ਏਸੀ ਡੱਬੇ ਨੂੰ ਜਿਹੜਾ ਕਿ 5 ਸਟਾਰ ਹੋਟਲ ਬਣਾ ਦਿੱਤਾ ਗਿਆ। ਤੇ ਬਸ ਇਹ ਕਹਿ ਸਕਦੇ ਵੀ ਇਹ ਜਿਹੜਾ ਡੱਬਾ ਚੱਲਦਾ ਨਹੀਂ ਆ, ਇਹਦੇ ਅਗਾੜੀ ਇੰਜਣ ਨਹੀਂ ਲੱਗਾ, ਬਾਕੀ ਪੂਰੀ ਸਹੂਲਤ ਜਿਹੜੀ ਆ ਏਸੀ ਜਿਹੜੀ ਕੋਚ ਨੂੰ ਦਿੱਤੀ ਗਈ ਆ।
ਤੇ ਰੇਲਵੇ ਵੱਲੋਂ ਟੈਂਡਰ ਨਿਕਲੇ ਸੀਗੇ ਤੇ ਉਹਦੇ 'ਚ ਸਾਡੀ ਕੰਪਨੀ ਨੇ ਪਾਰਟੀਸਪੇਟ ਕੀਤਾ ਹੋਇਆ ਵਾ। ਤੇ ਸਾਡੇ ਇੱਕ ਜਗ੍ਹਾ ਤੇ ਨਹੀਂ ਹੈਗੇ, ਸਾਡੇ ਦਿੱਲੀ ਆ, ਇੰਦੌਰ ਆ, ਰਾਂਚੀ ਆ, ਬੰਬੇ ਆ, ਹਰ ਇੱਕ ਮਤਲਬ ਰੇਲਵੇ ਸਟੇਸ਼ਨ ਤੇ ਰੈਸਟੋਰੈਂਟ ਸੇਮ ਇਦਾਂ ਹੀ ਤੁਹਾਨੂੰ ਰੇਲ ਕੋਚ ਮਿਲਣਗੇ।
ਮੈਨੂੰ ਇਹ ਦੱਸੋ ਵੀ ਤੁਸੀਂ ਹੁਣ ਜੋ ਆਪਣੇ ਆਪ ਨੂੰ, ਕਿਉਂਕਿ ਤੁਹਾਡਾ ਜਿਹੜਾ ਲਿਬਾਸ ਵੀ ਆ ਬਿਲਕੁਲ ਟੀਟੀਆਂ ਵਰਗਾ ਵਾ, ਕਾਲੇ ਤੁਸੀਂ ਡਰੈਸ ਪਾਈ ਹੋਈ ਆ, ਤੇ ਮੈਨੂੰ ਲੱਗਦਾ ਜਿਵੇਂ ਟ੍ਰੇਨ ਦੇ ਵਿੱਚ ਜਦੋਂ ਟੀਟੀ ਪੈਂਦਾ ਤੇ ਚੈਕਿੰਗ ਉਹ ਕਰਦਾ ਜਾ ਕੇ, ਟਿਕਟਾਂ ਚੈੱਕ ਕਰਦਾ, ਪਰ ਤੁਸੀਂ ਟਿਕਟਾਂ ਨਹੀਂ ਚੈੱਕ ਕਰਦੇ, ਤੁਸੀਂ ਇੱਥੇ ਮੇਨ ਕਾਊਂਟਰ ਤੇ ਹੋ।
ਉਦੋਂ ਕਸਟਮਰ ਮੈਨੂੰ ਕਹਿ ਹੀ ਦਿੰਦੇ ਆ ਕਿ ਟੀਟੀ ਸਾਹਿਬ, ਕੋਈ ਤੁਸੀਂ ਮਤਲਬ ਇੱਥੇ ਰੇਲਵੇ ਤੋਂ ਆ, ਤੇ ਫਿਰ ਉਸ ਟਾਈਮ ਮੈਨੂੰ ਕਹਿਣਾ ਪੈਂਦਾ ਕਿ ਮੈਂ ਮਤਲਬ ਰੈਸਟੋਰੈਂਟ ਦਾ ਮੈਨੇਜਰ ਹੈਗਾ। ਮਤਲਬ ਭੁਲੇਖਾ 100 ਤੋਂ 100% ਪੈਂਦਾ ਆ ਜੀ।
ਤੇ ਬਹੁਤ ਹੀ ਵਧੀਆ ਲੱਗਾ, ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਕੀਤਾ, ਯਾਨੀ ਕਿ ਫੀਲਿੰਗ ਆ ਰਹੀ ਜਿੱਦਾਂ ਰਿਜ਼ਰਵੇਸ਼ਨ ਆਪਾਂ ਡੱਬਾ ਬੁੱਕ ਕਰਵਾਇਆ।
ਇਸ ਵਿੱਚ ਤੁਹਾਨੂੰ ਮਤਲਬ 24, ਸਭ ਤੋਂ ਵੱਡੀ ਗੱਲ ਹੈ, 24/7 ਤੁਹਾਨੂੰ ਫੂਡ ਮਿਲੇਗਾ। ਜਿਵੇਂ amritsar ਦਾ ਸਪੈਸ਼ਲ ਕੁਲਚਾ, ਉਹ ਤੁਹਾਨੂੰ 24/7 ਮਿਲੇਗਾ। ਆਪਣਾ ਜਿੱਦਾਂ ਨੋਨ ਵੈਜ ਹੈ, ਚਿਕਨ ਟਿੱਕਾ ਵਗੈਰਾ ਹੋ ਗਿਆ, ਚਿਕਨ ਪਲੈਟਰ ਹੈ, ਸਾਰੇ ਕੁਛ ਮਤਲਬ ਮੇਨ ਕੋਰਸ ਵਿੱਚ ਚਿਕਨ ਦੀ ਡਿਸ਼ਾਂ ਸਾਡੇ ਕੋਲ ਸਾਰੀਆਂ ਨੇ। ਬਾਕੀ ਵੈਜੀਟੇਰੀਅਨ ਹੈ, ਵੈਜੀਟੇਰੀਅਨ ਪਨੀਰ ਟਿੱਕਾ, ਵੈਜ ਸੀਖ ਕਬਾਬ, ਵੈਜ ਪਲੈਟਰ ਹੈ, ਸਾਰਾ ਕੁਝ ਮਤਲਬ ਮੇਨ ਕੋਰਸ ਹੋ ਗਿਆ, ਸਨੈਕਸ ਹੋ ਗਿਆ, ਆਪਣਾ ਡੋਸਾ, ਇਡਲੀ, ਸਾਂਬਰ, ਸਾਰਾ ਕੁਝ ਪੰਜਾਬੀਆਂ ਵਾਸਤੇ ਹਾਜ਼ਰ ਹੈ। ਜਿਹੜਾ ਤੁਸੀਂ ਫਰੰਟ ਸਾਈਡ ਐਂਟਰੀ ਸਾਈਡ ਕਰਦੇ ਹੋ, ਸਾਡਾ ਵੈਜ ਕਿਚਨ ਹੈ। ਤੁਸੀਂ ਐਂਟਰੀ ਕਰੋਗੇ, ਕਿਚਨ ਸਾਡੇ ਅਲੱਗ-ਅਲੱਗ ਹੈ। ਇਹ ਸਾਡਾ front side non veg kitchen ਹੈ ਤੇ ਉਹ ਸਾਡਾ ਵੈਜੀਟੇਰੀਅਨ, ਪਿਓਰ ਵੈਜੀਟੇਰੀਅਨ ਕਿਚਨ ਹੈ ਸਾਡਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ amritsar ਦੇ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਵੱਖਰੇ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ, ਜਿਹੜਾ ਕਿ ਇੱਕ ਡੱਬੇ ਨੂੰ ਜਿਹੜਾ ਕਿ 5 ਸਟਾਰ ਹੋਟਲ ਜਿਹੜਾ ਬਣਾ ਦਿੱਤਾ ਗਿਆ। ਮੈਂ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗਾ। ਉਹ ਡੱਬਾ ਖਾਸ ਕਰਕੇ ਨਾ ਹੀ ਸਲੀਪਰ ਆ ਤੇ ਨਾ ਹੀ ਜਨਰਲ ਆ, ਏਸੀ ਡੱਬੇ ਨੂੰ ਜਿਹੜਾ ਕਿ 5 ਸਟਾਰ ਹੋਟਲ ਬਣਾ ਦਿੱਤਾ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ amritsar ਦੇ ਰੇਲਵੇ ਸਟੇਸ਼ਨ ਦੀਆਂ। ਬੜਾ ਖਿੱਚ ਦਾ ਕੇਂਦਰ ਆ, ਤੁਸੀਂ ਦੇਖ ਸਕਦੇ ਹੋ ਇਹ ਬਿਨਾਂ ਇੰਜਣ ਤੋਂ ਜਿਹੜਾ ਕਿ ਡੱਬਾ ਵਾ ਤੇ 5 ਸਟਾਰ ਏਸੀ ਦਾ ਜਿਹੜਾ ਇਹ ਕੰਮ ਦੇ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਪਹਿਲੋਂ amritsar ਵਿੱਚ ਜਿਹੜੀ ਖਾਸ ਗੱਲ ਕਰੀਏ, amritsar ਵਿੱਚ ਪਹਿਲੋਂ ਜਹਾਜ਼ ਜਿਹੜਾ ਕਿ ਜਹਾਜ਼ ਵਾਲਾ ਰੈਸਟੋਰੈਂਟ ਤਿਆਰ ਕੀਤਾ ਗਿਆ ਸੀ ਅਤੇ ਉਹ ਵੀ ਕਾਫੀ ਖਿੱਚ ਦਾ ਕੇਂਦਰ ਸੀ, ਪਰ ਹੁਣ ਸਟੇਸ਼ਨ ਉੱਤੇ ਜਿਹੜਾ ਕਿ ਰੇਲਵੇ ਸਟੇਸ਼ਨ ਦੇ ਬਿਲਕੁਲ ਵਿੱਚ ਹੀ ਜਿਹੜਾ ਕਿ ਇੱਕ ਡੱਬਾ ਜਿਹੜਾ ਤਿਆਰ ਕੀਤਾ ਗਿਆ ਵਾ 5 ਸਟਾਰ ਹੋਟਲ ਦੀ ਆ। ਆਓ ਅੰਦਰ ਚੱਲਦੇ ਹਾਂ, ਤੁਹਾਨੂੰ ਤਸਵੀਰਾਂ ਵਿਖਾਵਾਂਗੇ ਤੇ ਅੰਦਰ ਜਾ ਕੇ ਦੇਖਦੇ ਹਾਂ ਵੀ ਕੀ ਕੀ ਖਾਸੀਅਤ ਵਿੱਚ ਹੈ। ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ amritsar ਦੇ ਰੇਲਵੇ ਸਟੇਸ਼ਨ ਦੀਆਂ ਅਤੇ ਇਸ 5 ਸਟਾਰ ਜਿਹੜਾ ਡੱਬਾ ਜਿਹੜਾ ਤਿਆਰ ਕੀਤਾ ਗਿਆ, ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਅੰਦਰ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਕੀ ਕੀ ਖੂਬੀ ਅੰਦਰ ਜਿਹੜੀ ਤਿਆਰ ਕੀਤੀ ਆ। ਤੁਸੀਂ ਦੇਖ ਸਕਦੇ ਹੋ 5 ਸਟਾਰ ਹੋਟਲ ਨਾਲੋਂ ਇਹ ਜਿਹੜਾ ਘੱਟ ਨਹੀਂ ਆ ਬਿਲਕੁਲ। ਸਭ ਤੋਂ ਪਹਿਲਾਂ ਤੁਹਾਨੂੰ ਬਾਹਰ ਵੀ ਦਿਖਾ ਦਾਂ। ਬਾਹਰ ਜਿਹੜਾ ਕਿ ਇੱਕ ਰੈਸਟੋਰੈਂਟ ਜਿਹੜਾ ਤਿਆਰ ਕੀਤਾ ਗਿਆ ਖਾਣ ਪੀਣ ਵਾਸਤੇ, ਬਾਹਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ ਅਤੇ ਉਸ ਤੋਂ ਬਾਅਦ ਅੰਦਰ ਜਿਹੜਾ ਵਿਖਾਵਾਂਗੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ amritsar ਦੇ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਇੱਕ 5 ਸਟਾਰ ਹੋਟਲ ਜਿਹੜਾ ਤਿਆਰ ਕੀਤਾ ਗਿਆ ਹੈ। ਇਹ ਜਿਹੜਾ ਰੇਲਵੇ ਦਾ ਡੱਬਾ ਤੁਸੀਂ ਦੇਖ ਸਕਦੇ ਹੋ ਵੀ ਇਹ ਅੰਦਰ ਐਂਟਰਸ ਹੋਣ ਦੀ ਵਾਲੀ ਆ ਤੇ ਅੰਦਰ ਜਾ ਕੇ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ 5 ਸਟਾਰ ਹੋਟਲ ਨਾਲੋਂ ਘੱਟ ਨਹੀਂ ਹੈ ਬਿਲਕੁਲ। ਇਹ ਜਿਹੜਾ ਤੁਹਾਨੂੰ ਤਸਵੀਰਾਂ ਵਿਖਾ ਰਹੇ ਇੱਕ ਡੱਬੇ ਦੀਆਂ, ਰੇਲਵੇ ਦਾ ਤੁਸੀਂ ਤਿਆਰ ਕੀਤਾ ਵਾ ਤੇ ਕਾਫੀ ਖਿੱਚ ਦਾ ਕੇਂਦਰ ਵੀ ਆ। ਤੁਸੀਂ ਦੇਖ ਸਕਦੇ ਹੋ, ਲੋਕ ਇੱਥੇ ਆ ਕੇ ਖਾਣਾ ਖਾਂਦੇ ਨੇ ਅਤੇ ਪੂਰਾ ਲਗਜ਼ਰੀ ਜਿਹੜਾ ਇਹ ਤਿਆਰ ਕੀਤਾ ਗਿਆ ਵਾ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ amritsar ਦੇ ਰੇਲਵੇ ਸਟੇਸ਼ਨ ਤੇ, ਜਿਹੜਾ ਕਿ ਇੱਕ ਏਸੀ ਡੱਬੇ ਨੂੰ ਜਿਹੜਾ ਕਿ 5 ਸਟਾਰ ਹੋਟਲ ਜਿਹੜਾ ਕਿ ਤਿਆਰ ਕੀਤਾ ਗਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਲੋਕ ਇੱਥੇ ਆ ਕੇ ਖਾਣਾ ਖਾਂਦੇ ਨੇ, ਨਾਸ਼ਤਾ ਕਰਦੇ ਨੇ ਅਤੇ ਆਰਡਰ ਜਿਹੜੇ ਲੈ ਜਾਂਦੇ ਨੇ। ਕਾਫੀ ਖਿੱਚ ਦਾ ਕੇਂਦਰ ਵੀ ਆ। ਪਹਿਲੋਂ ਸ਼੍ਰੀ amritsar ਸਾਹਿਬ ਵਿੱਚ ਜੇ ਗੱਲ ਕਰੀਏ, ਪਹਿਲੋਂ ਜਹਾਜ਼ ਵਾਲਾ ਰੈਸਟੋਰੈਂਟ ਤਿਆਰ ਕੀਤਾ ਗਿਆ ਸੀ, ਉਹ ਵੀ ਕਾਫੀ ਖਿੱਚ ਦਾ ਕੇਂਦਰ ਸੀ ਤੇ ਹੁਣ ਵੀ ਜਿਹੜਾ ਕਿ ਇੱਕ ਏਸੀ ਡੱਬੇ ਨੂੰ, ਜਿਹੜਾ ਕਿ ਏਸੀ ਕੋਚ ਨੂੰ ਜਿਹੜਾ ਕਿ 5 ਸਟਾਰ ਹੋਟਲ ਦੇ ਵਾਂਗੂ ਜਿਹੜਾ ਕਿ ਤਿਆਰ ਕੀਤਾ ਗਿਆ ਵਾ। ਤੇ ਗੱਲਬਾਤ ਵੀ ਕਰਾਂਗੇ। ਤੁਸੀਂ ਅਕਸਰ ਦੇਖਦੇ ਹੋਵੋਗੇ ਵੀ ਜਦੋਂ ਅਸੀਂ ਰੇਲਵੇ ਸਫ਼ਰ ਕਰਦੇ ਹਾਂ ਤੇ ਸਾਨੂੰ ਟੀਟੀ ਮਿਲਦਾ ਵਾ, ਜਿਹੜਾ ਕਿ ਕਾਲੇ ਕੱਪੜਿਆਂ 'ਚ ਪਾਇਆ ਹੁੰਦਾ, ਪਰ ਤੁਸੀਂ ਦੇਖ ਸਕਦੇ ਹੋ ਇਹ ਟੀਟੀ ਨਹੀਂ ਹੈ, ਇੱਥੋਂ ਦਾ ਮੈਨੇਜਰ ਸਾਹਿਬ ਨੇ। ਅੱਜ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਨੇਜਰ ਸਾਹਿਬ, ਕਿ ਤੁਹਾਨੂੰ ਟੀਟੀ ਕਹੀਏ, ਮੈਨੂੰ ਅਸੀਂ ਸਫ਼ਰ ਸਾਨੂੰ ਮਹਿਸੂਸ ਹੋ ਰਿਹਾ ਜਿਵੇਂ ਅਸੀਂ ਟ੍ਰੇਨ 'ਚ ਸਫ਼ਰ ਮਹਿਸੂਸ ਕਰ ਰਹੇ ਹਾਂ ਏਸੀ ਡੱਬੇ 'ਚ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਰੈਸਟੋਰੈਂਟ ਦੇ ਵਿੱਚ ਸਵਾਗਤ ਹੈ ਜੀ। ਅਸੀਂ ਮਤਲਬ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਇੱਕ ਵਾਰ ਜ਼ਰੂਰ, ਜੇ ਤੁਸੀਂ ਮਤਲਬ ਇਹਨੂੰ ਰੇਲ ਕੋਚ ਦੇ ਵਿੱਚ ਜਿੱਦਾਂ ਟੀਟੀ ਕਹਿ ਹੀ ਦਿੱਤਾ, ਤੁਸੀਂ ਇੱਕ ਵਾਰ ਜ਼ਰੂਰ ਖਾਣਾ ਖਾਣ ਆਓ। ਅਤੇ ਜਿਵੇਂ ਮਤਲਬ ਅਸੀਂ ਰੈਸਟੋਰੈਂਟ ਖੋਲ੍ਹਿਆ ਹੋਇਆ, ਇਹ ਟ੍ਰੇਨ ਦਾ ਮਤਲਬ ਟੈਂਡਰ ਖੁੱਲ੍ਹੇ, ਉਹ 'ਚ ਆਪਾਂ ਪਾਰਟੀਸਪੇਟ ਕੀਤਾ ਹੋਇਆ ਵਾ। ਅਤੇ ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਤੁਸੀਂ amritsar ਵਾਸੀਆਂ ਨੂੰ ਸਾਡਾ ਇਹੀ ਬੇਨਤੀ ਹੈ ਕਿ ਤੁਸੀਂ ਇੱਕ ਵਾਰ ਸਾਡਾ ਟੇਸਟ ਜਿਹੜਾ ਵਾ, ਤੁਸੀਂ ਪਲੀਜ਼ ਇੱਕ ਵਾਰ ਟੇਸਟ ਕਰੋ ਆ ਕੇ ਫੂਡ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਹੁਣ ਜੋ ਆਪਣੇ ਆਪ ਨੂੰ ਕਿਉਂਕਿ ਤੁਹਾਡਾ ਜਿਹੜਾ ਲਿਬਾਸ ਵੀ ਆ ਬਿਲਕੁਲ ਟੀਟੀਆਂ ਵਰਗਾ ਵਾ, ਕਾਲੇ ਤੁਸੀਂ ਡਰੈਸ ਪਾਈ ਹੋਈ ਆ, ਤੇ ਮੈਨੂੰ ਲੱਗਦਾ ਜਿਵੇਂ ਟ੍ਰੇਨ ਦੇ ਵਿੱਚ ਜਦੋਂ ਟੀਟੀ ਪੈਂਦਾ ਤੇ ਚੈਕਿੰਗ ਬਹੁਤ ਕਰਦਾ ਜਾ ਕੇ, ਟਿਕਟਾਂ ਚੈੱਕ ਕਰਦਾ, ਪਰ ਤੁਸੀਂ ਟਿਕਟਾਂ ਨਹੀਂ ਚੈੱਕ ਕਰਦੇ, ਤੁਸੀਂ ਇੱਥੇ ਮੇਨ ਕਾਊਂਟਰ ਤੇ ਹੋ, ਪੇਮੈਂਟ ਜਿਹੜੀ ਇਹਨਾਂ ਕੋਲ ਬਿੱਲ ਇਕੱਠਾ ਕਰਦੇ ਹੋ, ਇਹਦੇ ਵਿੱਚ ਕਿੰਨੀ ਸੱਚਾਈ ਹੈ?
ਹਾਂਜੀ ਸਰ, ਬਿਲਕੁਲ 100% ਸੱਚਾਈ ਹੈ, ਕਿਉਂਕਿ ਕਸਟਮਰ ਕਿਸੇ ਵੇਲੇ ਕਹਿ ਹੀ ਦਿੰਦੇ ਆ, ਕਿਤੇ ਅਚਾਨਕ ਮੈਂ ਆਪਣਾ ਕੰਮ ਹੀ ਕਰ ਰਿਹਾ ਹੋਵਾਂ ਕਿਤੇ ਐਮਰਜੈਂਸੀ, ਉਦੋਂ ਕਸਟਮਰ ਮੈਨੂੰ ਕਹਿ ਹੀ ਦਿੰਦੇ ਆ ਕਿ ਟੀਟੀ ਸਾਹਿਬ ਕੋਈ ਤੁਸੀਂ ਮਤਲਬ ਇੱਥੇ ਰੇਲਵੇ ਤੋਂ ਆ, ਅਤੇ ਫਿਰ ਉਸ ਟਾਈਮ ਮੈਨੂੰ ਕਹਿਣਾ ਪੈਂਦਾ ਕਿ ਮੈਂ ਮਤਲਬ ਰੈਸਟੋਰੈਂਟ ਦਾ ਮੈਨੇਜਰ ਹੈਗਾ, ਮਤਲਬ ਭੁਲੇਖਾ 100 ਤੋਂ 100% ਪੈਂਦਾ ਆ ਜੀ।
ਬਿਲਕੁਲ ਜੀ। ਤੇ ਮੈਨੂੰ ਇਸ ਵੀਰ ਜੀ ਜ਼ਿਹਨ 'ਚ ਕਿਸ ਤਰ੍ਹਾਂ ਆਇਆ? ਅਸੀਂ ਦੇਖਿਆ ਵੀ ਏਸੀ ਡੱਬੇ ਨੂੰ ਜਿਹੜਾ ਕਿ 5 ਸਟਾਰ ਹੋਟਲ ਬਣਾ ਦਿੱਤਾ ਗਿਆ, ਕਿ ਬਸ ਇਹ ਕਹਿ ਸਕਦੇ ਵੀ ਇਹ ਜਿਹੜਾ ਡੱਬਾ ਚੱਲਦਾ ਨਹੀਂ ਆ, ਇਹਦੇ ਅਗਾੜੀ ਇੰਜਣ ਨਹੀਂ ਲੱਗਾ, ਬਾਕੀ ਪੂਰੀ ਸਹੂਲਤ ਜਿਹੜੀ ਆ ਏਸੀ ਜਿਹੜੀ ਕੋਚ ਨੂੰ ਦਿੱਤੀ ਗਈ ਆ।
ਸਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਕਿ ਰੇਲਵੇ ਵੱਲੋਂ ਟੈਂਡਰ ਨਿਕਲੇ ਸੀਗੇ ਅਤੇ ਉਹਦੇ 'ਚ ਸਾਡੀ ਕੰਪਨੀ ਨੇ ਪਾਰਟੀਸਪੇਟ ਕੀਤਾ ਹੋਇਆ ਵਾ। ਅਤੇ ਸਾਡੇ ਇੱਕ ਜਗ੍ਹਾ 'ਤੇ ਨਹੀਂ ਹੈਗੇ, ਸਾਡੇ ਦਿੱਲੀ ਆ, ਇੰਦੌਰ ਆ, ਰਾਂਚੀ ਆ, ਬੰਬੇ ਆ, ਹਰ ਇੱਕ ਮਤਲਬ ਰੇਲਵੇ ਸਟੇਸ਼ਨ 'ਤੇ ਰੈਸਟੋਰੈਂਟ ਸੇਮ ਇੱਦਾਂ ਹੀ ਤੁਹਾਨੂੰ ਰੇਲ ਕੋਚ ਮਿਲਣਗੇ।
ਜੀ।
ਤੇ ਮੈਨੂੰ ਦੱਸੋ, ਜੇ punjab ਦੀ ਗੱਲ ਕਰੀਏ, punjab ਵਿੱਚ ਪਹਿਲਾ ਜਿਹੜਾ ਕਿ ਟ੍ਰੇਨ ਵਾਲਾ ਰੈਸਟੋਰੈਂਟ ਹੈ ਕਿ ਜਾਂ punjab ਵਿੱਚ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਇਸ ਤਰ੍ਹਾਂ ਦੇ ਜਿਹੜੇ ਕਿ ਸਟੇਸ਼ਨ ਤਿਆਰ ਕੀਤੇ ਗਏ ਨੇ?
ਸਰ, ਮਤਲਬ ਜਿਹੜਾ ਕੰਪਨੀ ਆਊਟਲੈਟ ਹੈ, ਉਹ ਇੱਕ ਫਸਟ ਆਊਟਲੈਟ ਹੀ ਆ amritsar raliway station 'ਤੇ। ਬਾਕੀ ਸਾਡੇ ਆਊਟਲੈਟ ਹੋਰ ਵੀ ਜਗ੍ਹਾ 'ਤੇ ਹੈ, ਲੇਕਿਨ ਜਿਹੜਾ ਕੰਪਨੀ ਆਊਟਲੈਟ ਹੈ ਸਾਡਾ ਫਸਟ ਟਾਈਮ ਰੇਲਵੇ ਸਟੇਸ਼ਨ 'ਤੇ ਇੱਕ ਹੀ ਹੈ ਬਸ।
ਬਿਲਕੁਲ ਜੀ।
ਰੇਲ
ਤੇ ਟੀਟੀ ਸਾਹਿਬ, ਅਸੀਂ ਨਾਲ ਨਾਲ ਡੱਬੇ ਚੱਲਦੇ ਚੱਲਾਂਗੇ, ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਆਜੋ ਮੇਰੇ ਨਾਲ, ਜਿਵੇਂ ਟਿਕਟਾਂ ਚੈੱਕ ਕਰੀਦੀਆਂ ਵਾ ਤੇ ਮੈਂ ਥੋੜ੍ਹਾ ਐਸਾ ਪਾਸੇ ਕਰਾਂਗੇ। ਮੈਨੂੰ ਦੱਸੋ ਵੀ ਇੱਥੇ ਖਾਸੀਅਤ ਕੀ ਆ, ਕੀ ਕੀ ਇਸ ਰੈਸਟੋਰੈਂਟ ਜਿਹੜਾ ਕੀ ਦਿੱਤਾ ਜਾਂਦਾ ਵਾ ਤੇ ਨਾਂ ਕੀ ਰੱਖਿਆ ਗਿਆ ਇਸ ਰੈਸਟੋਰੈਂਟ ਦਾ?
ਰੈਸਟੋਰੈਂਟ ਦਾ ਨਾਮ ਕਪਾਸਾ ਜੰਕਸ਼ਨ ਹੈ, ਫੂਡ ਜੰਕਸ਼ਨ ਹੈ ਜੀ। ਇਸ ਵਿੱਚ ਤੁਹਾਨੂੰ ਮਤਲਬ 24, ਸਭ ਤੋਂ ਵੱਡੀ ਗੱਲ ਹੈ, 24/7 ਤੁਹਾਨੂੰ ਫੂਡ ਮਿਲੇਗਾ। ਜਿਵੇਂ amritsar ਦਾ ਸਪੈਸ਼ਲ ਕੁਲਚਾ, ਉਹ ਤੁਹਾਨੂੰ 24/7 ਮਿਲੇਗਾ। ਅਤੇ ਔਰ ਆਪਣਾ ਸਾਡੇ ਕੋਲ ਸਾਊਥ ਇੰਡੀਅਨ ਹੈ, ਇੰਡੀਅਨ ਹੈ ਔਰ ਆਪਣਾ ਵੈਜ ਸਟਾਰਟਰ ਹੈ ਔਰ ਵੈਸੇ ਮੇਨ ਕੋਰਸ ਵੀ ਹੈ, ਸਾਰਾ ਕੁਝ ਤੁਹਾਨੂੰ 24/7 ਮਿਲੇਗਾ ਜੀ।
ਠੀਕ ਹੈ ਜੀ।
ਫੂਡ ਤੁਹਾਨੂੰ 24/7 ਮਿਲੇਗਾ, ਦਿਨ ਹੋ ਰਾਤ ਹੋ, 24/7 ਸਾਡਾ ਓਪਨ ਹੀ ਰਹਿੰਦਾ ਹੈ ਜੀ।
ਮਤਲਬ ਕਹਿ ਸਕਦੇ ਵੀ ਸਟੇਸ਼ਨ 'ਤੇ ਮੰਨ ਲਓ ਜੇਕਰ ਰਾਤ ਪੈ ਜਾਂਦੀ ਕਿਸੇ ਨੂੰ, ਕਿਸੇ ਗੱਲ ਮੁਸ਼ਕਲ ਹੋ ਜਾਂਦੀ ਹੈ, ਮੰਨ ਲਓ ਟ੍ਰੇਨ ਮਿਸ ਹੋ ਜਾਂਦੀ ਆ, ਤੇ ਉਹਨੂੰ ਇਹ ਨਹੀਂ ਟੈਨਸ਼ਨ ਹੋਊਗਾ ਵੀ ਮੈਂ ਖਾਣਾ ਕਿੱਥੇ ਆ, ਮੈਨੂੰ ਭੁੱਖਿਆ ਨਹੀਂ ਰਹਿਣਾ ਪਊਗਾ। ਉਹਨਾਂ ਵਾਸਤੇ 24 ਘੰਟੇ ਜਿਹੜਾ ਇਹ ਟ੍ਰੇਨ ਵਾਲਾ ਜਿਹੜਾ ਰੈਸਟੋਰੈਂਟ ਹੈ ਚੱਲਦਾ ਰਹੇਗਾ।
ਜੀ, 24/7 ਚੱਲਦਾ ਰਹੇਗਾ। ਕਦੇ ਵੀ ਕਸਟਮਰ ਕਹਿ ਸਕਦਾ ਕਿ ਰੈਸਟੋਰੈਂਟ ਬਾਹਰ amritsar ਵਿੱਚ ਕੋਈ ਵੀ ਰੈਸਟੋਰੈਂਟ ਬੰਦ ਹੁੰਦਾ ਤਾਂ ਕਹਿੰਦੇ ਕਿੱਥੇ ਜਾਈਏ ਯਾਰ, ਤੁਸੀਂ ਸਾਡੇ ਕੋਲ ਆ ਸਕਦੇ ਜੋ, ਅਸੀਂ ਤੁਹਾਡੀ ਵੇਟ ਕਰ ਰਹੇ ਹਾਂ ਕਿ 24/7 ਜਦੋਂ ਵੀ ਤੁਸੀਂ ਆਓ ਸਾਡੇ ਕੋਲ ਫੂਡ, ਮਤਲਬ ਮੇਨ ਚੀਜ਼ ਹੈ ਕਿ ਫੂਡ ਤੁਸੀਂ ਟੇਸਟ ਕਰਕੇ ਜਾਓ ਸਾਡੇ ਕੋਲ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਵੀ ਇਹ ਖਿੱਚ ਦਾ ਕਾਫੀ ਕੇਂਦਰ ਬਣਿਆ ਵਾ, ਬੜਾ ਵਧੀਆ ਲੁੱਕ ਤਿਆਰ ਕੀਤੀ ਹੈ, ਜਿਵੇਂ ਕਿ 5 ਸਟਾਰ ਹੋਟਲ ਦੀ ਹੁੰਦੀ ਆ। ਅਸੀਂ ਦੇਖਿਆ ਵੀ ਥਾਂ ਥਾਂ 'ਤੇ ਬਿਲਕੁਲ ਲਾਈਟਿੰਗ ਲਾਈ ਹੋਈ ਆ, ਇੰਨਾ ਵਧੀਆ ਜਿਹੜੀ ਲੁੱਕ ਦਿੱਤੀ ਗਈ, ਇੱਕ 5 ਸਟਾਰ ਹੋਟਲ ਤੋਂ ਘੱਟ ਨਹੀਂ ਆ। ਜਦੋਂ ਉੱਥੇ ਬੰਦਾ ਬਹਿੰਦਾ ਵਾ ਤੇ ਆਪਣੇ ਆਪ ਮਹਿਸੂਸ ਕਰਦਾ ਜਿਵੇਂ ਕਿਸੇ ਏਸੀ ਡੱਬੇ 'ਚ ਏਸੀ ਵਧੀਆ ਕੋਚ ਬੈਠਾ ਆਪਣੇ ਆਪ ਮਹਿਸੂਸ ਕਰਦਾ।
ਜੀ, ਮਤਲਬ ਕਸਟਮਰ ਕਹਿ ਹੀ ਦਿੰਦੇ ਆ ਕਿ ਬੜਾ ਅੱਛਾ ਤੁਸੀਂ ਪ੍ਰੋਜੈਕਟ ਬਣਾਇਆ ਹੋਇਆ ਵਾ, ਬੜਾ ਅੱਛਾ। ਕਸਟਮਰ ਦੇ ਮੂੰਹ 'ਚ ਆਟੋਮੈਟਿਕ ਸਾਨੂੰ ਸੁਣਨ ਲਈ ਮਿਲਦਾ ਕਿ ਬੜਾ ਅੱਛਾ ਤੁਹਾਡਾ ਰੈਸਟੋਰੈਂਟ ਆ, ਬਹੁਤ ਅੱਛਾ ਵਾ, ਕਿ ਅਸੀਂ ਪਹਿਲੀ ਵਾਰਾਂ 'ਤੇ ਮਤਲਬ ਦੇਖਿਆ, ਇਹੋ ਜਿਹਾ ਕਨਸੈਪਟ ਪਹਿਲੀ ਵਾਰ ਹੀ ਦੇਖਿਆ, ਕਸਟਮਰ ਅਚਾਨਕ ਮੂੰਹ ਦੇ ਵਿੱਚੋਂ ਨਿਕਲ ਜਾਂਦਾ।
ਪਰ ਕੀ ਲੱਗਦਾ ਨਹੀਂ ਵੀ, ਮੈਨੂੰ ਲੱਗਦਾ ਵੀ ਪੰਜਾਬੀ ਕੋਈ ਵੱਖਰਾ ਕਰਦੇ ਨੇ। ਪਹਿਲੋਂ amritsar ਸਾਹਿਬ ਵਿੱਚ ਇੱਕ ਆਪਣਾ ਜਿਹੜੀ ਗੱਲ ਕਰੀਏ, ਉੱਥੇ ਹਵਾਈ ਜਹਾਜ਼ ਜਿਹੜਾ ਖੋਲ੍ਹ ਦਿੱਤਾ ਗਿਆ ਸੀ, ਲੋਕਾਂ ਨੂੰ ਲੱਗਣ ਲੱਗ ਪਿਆ ਸੀ ਸ਼ਾਇਦ ਹਵਾਈ ਜਹਾਜ਼ ਅੱਡਾ ਬਦਲ ਗਿਆ ਵਾ ਜਾਂ ਨਵਾਂ ਖੁੱਲ੍ਹ ਗਿਆ ਵਾ, ਲੋਕ ਉੱਥੇ ਜਾਣ ਲੱਗ ਪਏ ਸੀ। ਉਹ ਬਾਅਦ 'ਚ ਪਤਾ ਲੱਗਾ ਲੋਕਾਂ ਨੂੰ ਵੀ ਇੱਥੇ ਹਵਾਈ ਜਹਾਜ਼ ਚੱਲਦਾ ਨਹੀਂ, ਅੱਡਾ ਨਹੀਂ ਖੋਲ੍ਹਿਆ ਗਿਆ, ਇਹ ਹਵਾਈ ਜਹਾਜ਼ ਰੈਸਟੋਰੈਂਟ ਬਣਾ ਦਿੱਤਾ ਗਿਆ ਵਾ। ਹੁਣ ਜਿਹੜਾ ਕਾਫੀ ਖਿੱਚ ਦਾ ਕੇਂਦਰ ਸੀ, ਬੜੇ ਲੋਕਾਂ ਬਾਹਰੋਂ ਵੀ ਆਉਂਦੇ ਸੀ। ਹੁਣ ਤੁਹਾਡਾ ਜਿਹੜਾ ਰੈਲਫ ਜਿਹੜਾ ਰੈਸਟੋਰੈਂਟ ਹੈ ਜੋ ਤੁਸੀਂ ਬਣਾਇਆ ਟ੍ਰੇਨ ਵਾਲਾ, ਇਹ ਵੀ ਲੋਕਾਂ ਵਿੱਚ ਬੜਾ ਭੁਲੇਖਾ ਪਊਗਾ ਵੀ ਸ਼ਾਇਦ ਇਹ ਜਿਹੜਾ ਬਿਲਕੁਲ ਸਟੇਸ਼ਨ ਦੇ ਨਾਲ ਆ, ਇਹ ਵੀ ਸ਼ਾਇਦ ਗੱਡੀ ਚੱਲਦੀ ਫਿਰਦੀ ਹੋਊਗੀ ਤਾਂ।
ਨਹੀਂ ਸਰ, ਗੱਡੀ ਚੱਲਦੀ ਫਿਰਦੀ ਨਹੀਂ, ਸੇਮ ਆਪਾਂ ਰੈਸਟੋਰੈਂਟ ਉਵੇਂ ਹੀ ਸੇਮ ਕਨਸੈਪਟ ਬਣਾਇਆ ਹੋਇਆ ਕਿ ਕਸਟਮਰ ਨੂੰ ਮਤਲਬ ਵੈਸੇ ਆਟੋਮੈਟਿਕ ਕਸਟਮਰ ਦੇ ਮਨ ਦੇ ਵਿੱਚ ਆਟੋਮੈਟਿਕ, ਤੁਹਾਨੂੰ ਦੱਸਿਆ ਪਹਿਲਾਂ ਵੀ, ਕਸਟਮਰ ਦੇ ਮਨ ਦੇ ਵਿੱਚ ਆ ਜਾਂਦਾ ਵਾ ਕਿ ਮਤਲਬ ਕਸਟਮਰ ਨਿਕਲਦਿਆਂ ਸਾਰ ਹੀ ਕਸਟਮਰ ਮਤਲਬ ਉੱਪਰ ਥੱਲੇ ਵੇਖਣ ਡਿਆ ਪੈਂਦਾ ਹੈ। ਸਿੱਧੀ ਗੱਲ ਆ ਕਿ ਕਸਟਮਰ ਬਹੁਤ ਅੱਛਾ ਮਤਲਬ ਫੀਲ ਕਰਦਾ।
ਇਹ ਚੱਲੇਗੀ ਨਹੀਂ, ਬਸ ਖੜੀ ਰਹੇਗੀ, ਕਿਉਂ ਇਹਦਾ ਇੰਜਨ ਨਹੀਂ ਹੈ ਇਸ ਕਰਕੇ।
ਵਾਹ ਜੀ ਵਾਹ, ਇਹ ਨਾ ਹੋਵੇ ਕਿਤੇ ਭੁਲੇਖੇ ਨਾਲ ਇੰਜਨ ਲਾ ਦਈਏ ਤੇ ਇਹ ਵੀ ਨਾਲ ਕਿਤੇ ਲੈ ਜਾਏ, ਜਲੰਧਰ ਨੂੰ ਖਿੱਚ ਕੇ ਲੈ ਜਾਏ ਕਿਤੇ।
ਇੱਥੇ ਦੀ ਸਵਾਰੀਆਂ ਇੱਥੇ ਰਹਿਣਗੀਆਂ, ਉੱਥੇ ਦੀ ਸਵਾਰੀਆਂ ਉੱਥੇ ਰਹਿਣਗੀਆਂ ਜੀ।
ਠੀਕ ਹੈ ਜੀ, ਬਿਲਕੁਲ।
Okay, thank you.
ਤੇ ਮੈਨੂੰ ਇਸ ਵੀ ਹੋਰ ਖਾਸ ਕਰਕੇ ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀਆਂ ਵਾਸਤੇ ਕੀ ਕੀ ਰੱਖਿਆ ਗਿਆ ਖਾਣ ਪੀਣ, ਕਿਉਂਕਿ ਅਸੀਂ ਦੇਖਦੇ ਪੰਜਾਬੀ ਜਿਹੜੇ ਨੇ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ amritsar ਦੇ ਲੋਕ। ਕੀ ਖਾਣ ਵਾਸਤੇ ਕੀ ਰੱਖਿਆ ਗਿਆ ਸਪੈਸ਼ਲ ਵਾਸਤੇ?
ਸਭ ਤੋਂ ਪਹਿਲਾਂ ਫੂਡ ਦੀ ਗੱਲ ਕਰੀਏ, ਤੁਹਾਨੂੰ ਪਹਿਲਾਂ ਵੀ ਦੱਸਿਆ ਹੋਏਗਾ ਪੰਜਾਬੀ ਫੂਡੀ ਹੈਗੇ ਨੇ ਸਾਡੇ amritsar ਦੇ ਲੋਕ, ਅਤੇ ਉਹਨਾਂ ਵਾਸਤੇ ਅਸੀਂ ਅੰਮ੍ਰਿਤਸਰੀ ਕੁਲਚਾ ਵਾ, ਨੋਨ ਵੈਜ ਆਪਣਾ ਜਿੱਦਾਂ ਨੋਨ ਵੈਜ ਹੈ, ਚਿਕਨ ਟਿੱਕਾ ਵਗੈਰਾ ਹੋ ਗਿਆ, ਚਿਕਨ ਪਲੈਟਰ ਹੈ, ਸਾਰੇ ਕੁਛ ਮਤਲਬ ਮੇਨ ਕੋਰਸ ਵਿੱਚ ਚਿਕਨ ਦੀ ਡਿਸ਼ਾਂ ਸਾਡੇ ਕੋਲ ਸਾਰੀਆਂ ਨੇ।
ਬਾਕੀ ਵੈਜੀਟੇਰੀਅਨ ਹੈ, ਵੈਜੀਟੇਰੀਅਨ ਪਨੀਰ ਟਿੱਕਾ, ਵੈਜ ਸੀਖ ਕਬਾਬ, ਵੈਜ ਪਲੈਟਰ ਆ, ਸਾਰਾ ਕੁਛ, ਮਤਲਬ ਮੇਨ ਕੋਰਸ ਹੋ ਗਿਆ, ਸਨੈਕਸ ਹੋ ਗਿਆ, ਆਪਣਾ ਡੋਸਾ, ਇਡਲੀ, ਸਾਂਬਰ, ਸਾਰਾ ਕੁਛ ਪੰਜਾਬੀਆਂ ਵਾਸਤੇ ਹਾਜ਼ਰ ਹੈ।
ਤੇ ਮੈਨੂੰ ਇਸ ਵੀ ਇਹ ਖਾਸ ਕਰਕੇ ਜੇ ਤੁਸੀਂ ਗੱਲ ਕੀਤੀ ਆ ਨੌਨ ਵੈਜ ਦੀ ਤੇ ਵੈਜ ਦੀ ਗੱਲ ਕੀਤੀ ਆ, ਤੇ ਮੈਨੂੰ ਇਸ ਅਸੀਂ ਦੇਖਿਆ ਵੀ ਇੱਥੇ ਕਈ ਜਿਹੜੇ ਨੇ ਉਹ ਵੈਜੀਟੇਰੀਅਨ ਵੀ ਆਉਂਦੇ ਨੇ, ਤੇ ਉਹਨਾਂ ਵਾਸਤੇ, ਹਾਂ, ਉਹਨਾਂ ਵਾਸਤੇ ਖਾਸ ਕੀ ਰੱਖਿਆ ਗਿਆ ਵੀ ਰਸੋਈਆਂ ਜਿਹੜੀਆਂ ਇਕੱਠੀਆਂ, ਭਾਂਡੇ ਵੱਖਰੇ ਵੱਖਰੇ ਕਿ ਭਾਂਡੇ ਇਕੱਠੇ ਰੱਖੇ ਗਏ ਨੇ?
ਮੈਂ ਨਾ ਤੁਹਾਨੂੰ ਸਭ ਤੋਂ ਵੱਡੀ ਇਹੀ ਗੱਲ ਦੱਸਣ ਲੱਗਾ। ਹਾਂਜੀ, ਬਿਲਕੁਲ ਬਿਲਕੁਲ, ਜੀ। ਮੈਂ ਇਹੀ ਗੱਲ ਮੈਂ ਵੀ ਤੁਹਾਨੂੰ ਦੱਸਣੀ, ਤੁਸੀਂ ਚਲੋ ਪੁੱਛ ਹੀ ਲਈ ਮੇਰੇ ਕੋਲ। ਜਿਹੜਾ ਤੁਸੀਂ ਫਰੰਟ ਸਾਈਡ ਐਂਟਰੀ ਸਾਈਡ ਕਰਦੇ ਹੋ, ਸਾਡਾ ਵੈਜ ਕਿਚਨ ਹੈ। ਤੁਸੀਂ ਐਂਟਰੀ ਕਰੋਗੇ, ਕਿਚਨ ਸਾਡੇ ਅਲੱਗ-ਅਲੱਗ ਹੈ। ਇਹ ਸਾਡਾ front side non veg kitchen ਹੈ ਤੇ ਉਹ ਸਾਡਾ ਵੈਜੀਟੇਰੀਅਨ, ਪਿਓਰ ਵੈਜੀਟੇਰੀਅਨ ਕਿਚਨ ਹੈ ਸਾਡਾ। ਇਹ ਮੈਂ ਤੁਹਾਨੂੰ ਦੱਸਣੀ ਸੀ ਗੱਲ, ਤੁਸੀਂ ਚਲੋ ਤੁਸੀਂ ਪੁੱਛ ਹੀ ਲਈ ਮੇਰੇ ਕੋਲ। ਜੀ।
ਬਿਲਕੁਲ ਜੀ, ਕਿਉਂ ਬੜਾ ਲੋਕਾਂ ਨੂੰ ਹੁੰਦਾ ਵੀ ਇੱਥੇ ਹਰ ਤਰ੍ਹਾਂ ਦੇ ਲੋਕ ਆਉਣਗੇ, ਅੰਮ੍ਰਿਤ ਛਕੇ ਹੁੰਦੇ ਲੋਕਾਂ ਨੇ, ਲੋਕੀ ਬੜੇ ਆਪਣੇ ਆਪ ਨੂੰ ਵੈਜੀਟੇਰੀਅਨ ਲੋਕ ਆਉਂਦੇ ਨੇ, ਉਹ ਬੜੇ ਮਹਿਸੂਸ ਕਰਦੇ ਨੇ ਵੀ ਸ਼ਾਇਦ ਇੱਕੋ ਭਾਂਡੇ ਵਰਤਦੇ ਨੇ, ਇੱਕੋ ਚੀਜ਼ ਵਰਤਦੇ ਨੇ।
ਹਾਂਜੀ, ਬਿਲਕੁਲ ਮਹਿਸੂਸ ਕਰਦੇ ਆ, ਬਿਲਕੁਲ।
ਕੀ ਲੱਗਦਾ ਹੁਣ ਬਿਲਕੁਲ ਉਹਨਾਂ ਨੂੰ ਡਰ ਦੇ ਨਾਲ ਬਿਲਕੁਲ ਟੈਨਸ਼ਨ ਫ੍ਰੀ ਹੋ ਜਾਣਾ ਚਾਹੀਦਾ ਵੀ ਤੁਹਾਨੂੰ ਸਾਫ਼ ਸੁਥਰਾ ਖਾਣਾ ਮਿਲੂਗਾ ਜਾਂ ਬਿਲਕੁਲ ਪਿਓਰ ਵੈਜੀਟੇਰੀਅਨ ਮਿਲੂਗਾ ਜਾਂ ਭਾਂਡੇ ਵੱਖਰੇ ਵੱਖਰੇ ਮਿਲਣਗੇ?
ਹਾਂਜੀ, ਬਿਲਕੁਲ ਬਿਲਕੁਲ ਸਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੀ ਕਿਚਨ ਅਲੱਗ-ਅਲੱਗ ਹੈ। ਸਾਡੇ ਕੋਲ ਮਤਲਬ ਵੈਜੀਟੇਰੀਅਨ ਕਾਊਂਟਰ ਅਲੱਗ ਹੈ, ਨੋਨ ਵੈਜ ਅਲੱਗ ਹੈ। ਤੁਸੀਂ ਚਾਹੇ ਤਾਂ ਵੇਖ ਸਕਦੇ ਬਾਹਰ ਸਰ, ਐਂਟਰੀ ਸਾਈਡ ਜਦੋਂ ਵੇਖੋਗੇ, ਉਹ ਸਾਡਾ ਵੈਜੀਟੇਰੀਅਨ ਹੈ, ਇਹ ਸਾਡਾ ਨੋਨ ਵੈਜ ਹੈ। ਇਸ ਕਰਕੇ ਅਲੱਗ-ਅਲੱਗ ਹੀ ਬਣਦੇ, ਸਾਡੇ ਸ਼ੈਫ ਵੀ ਅਲੱਗ-ਅਲੱਗ ਹੀ ਹੈ।
ਠੀਕ ਹੈ।
ਇੱਧਰ ਉੱਧਰ ਬਰਤਨ ਦੀ ਤਾਂ ਦੂਰ ਦੀ ਗੱਲ ਹੈ, ਇੱਧਰ ਉੱਧਰ ਸ਼ੈਫ ਵੀ ਇੱਧਰ ਦੂਸਰੇ ਡਿਪਾਰਟਮੈਂਟ 'ਚ ਹੱਥ ਨਹੀਂ ਮਾਰਦੇ ਜੀ।
ਤੇ ਸਾਫ਼ ਸਫਾਈ ਦੀ ਗੱਲ ਕਰੀਏ, ਅਸੀਂ ਅਕਸਰ ਦੇਖਦੇ ਵੀ ਟ੍ਰੇਨਾਂ ਦਾ ਜਦੋਂ ਲੋਕ ਖਾਣਾ ਖਾਂਦੇ ਨੇ, ਲੋਕਾਂ ਨੂੰ ਬੜਾ ਲਾਂਭਾ ਹੁੰਦਾ ਵੀ ਟ੍ਰੇਨਾਂ 'ਚ ਖਾਣਾ ਜਿਹੜਾ ਉਹ ਸਾਫ਼ ਸੁਥਰਾ ਨਹੀਂ ਮਿਲਦਾ। ਬੜਾ ਚੀਜ਼ ਦਾ ਲੋਕਾਂ ਦਾ ਹਮੇਸ਼ਾ ਲਾਂਭਾ ਮਿਲਦਾ, ਚਾਹੇ ਜਿੱਡੀ ਮਰਜ਼ੀ ਮਹਿੰਗੀ ਟ੍ਰੇਨ ਹੋਵੇ। ਇਹਦੇ ਵਿੱਚ ਕਿੰਨਾ ਕੁ ਸਾਫ਼ ਸੁਥਰੇ ਦੀ ਗੱਲ ਕਰੀਏ ਕਿ ਕਿੰਨੇ ਕੁ ਸਾਫ਼ ਸੁਥਰੀਆਂ ਸਹੂਲਤਾਂ ਮਿਲ ਗਈਆਂ ਨੇ ਪਰਿਵਾਰ ਨੂੰ?
ਮੈਂ ਤੁਹਾਨੂੰ ਮੇਨ ਗੱਲ ਇਹੀ ਦੱਸਦਾ ਵਾਂ ਕਿ ਸਾਨੂੰ 20 ਡੇਜ਼ ਹੋ ਗਏ ਓਪਨ ਹੋਏ ਨੂੰ ਤੇ amritsar ਵਾਸੀਆਂ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਲੋਕਲ ਦਾ ਤਾਂ ਪਿਆਰ ਮਿਲ ਹੀ ਮਿਲ ਰਿਹਾ, ਬਾਹਰ ਦਾ ਬਟਾਲੇ ਤੋਂ ਲੈ ਕੇ ਜਲੰਧਰ ਤੱਕ ਵੀ ਸਾਡੇ ਕੋਲ ਕਸਟਮਰ ਆ ਰਹੇ ਨੇ। ਉਹ ਵੀ ਤੁਹਾਡੇ ਜ਼ਰੀਏ ਵੀਡੀਓ ਦੇਖ ਦੇਖ ਕੇ, ਸੋਸ਼ਲ ਮੀਡੀਆ ਦੇ ਵੀਡੀਓ ਦੇਖ ਦੇਖ ਕੇ ਸਾਡੇ ਕੋਲ ਜਲੰਧਰ, ਕੱਲ੍ਹ ਸਾਡੇ ਕੋਲ ਜਲੰਧਰ ਦੇ ਕਸਟਮਰ ਆਏ ਸੀ, ਬਟਾਲੇ ਦੇ ਕਸਟਮਰ ਰੈਗੂਲਰ, ਬਟਾਲੇ ਦੇ ਕਸਟਮਰ ਸਾਡੇ ਕੋਲ ਆਉਂਦੇ ਜਾਂਦੇ ਰਹਿੰਦੇ ਨੇ। ਬਟਾਲੇ ਦੇ ਕਸਟਮਰ 20 ਦਿਨ ਹੋ ਗਏ, ਬਟਾਲੇ ਦੇ ਕਸਟਮਰ ਦੋ ਵਾਰਾਂ ਬਟਾਲੇ ਦੇ ਕਸਟਮਰ ਹੋ ਗਏ ਨੇ ਸਾਡੇ ਕੋਲ, ਜਿਹੜੇ ਰੈਗੂਲਰ ਕਸਟਮਰ ਸਾਡੇ ਬਣ ਚੁੱਕੇ ਨੇ, ਉਹ ਵੀ ਫੂਡ ਦੇ ਟੇਸਟਰ ਦੇ ਤੌਰ 'ਤੇ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਜਿਵੇਂ ਟ੍ਰੇਨ ਦੇ ਵਿੱਚ ਜਾਂਦੇ ਆ, ਡੱਬੇ ਵਿੱਚ ਇੱਕ ਲਿਮਟ ਹੁੰਦੀ ਆ ਵੀ ਇੰਨੀਆਂ ਸਵਾਰੀਆਂ ਬਹਿ ਸਕਦੀਆਂ ਵਾ। ਇਸ ਤੁਹਾਡੇ ਰੈਸਟੋਰੈਂਟ ਵਿੱਚ ਵੀ ਇੰਨੀ ਕੁ ਲਿਮਟ ਹੋਊਗੀ ਵੀ ਕਿੰਨੇ ਕੁ ਜਿਹੜੇ ਪੈਸੰਜਰ ਜਾਂ ਕਿੰਨੇ ਕੁ ਕੋਈ ਜਿਹੜੇ ਰੈਸਟੋਰੈਂਟ ਵਿੱਚ ਖਾਣਾ ਖਾਣ ਵਾਸਤੇ ਕਿੰਨੇ ਕੁ ਲੋਕ ਬਹਿ ਸਕਦੇ ਨੇ ਆ ਕੇ?
ਸਰ, ਸਾਡੀ ਹੈਗੀ ਆ 40, ਆਪਣਾ 38 ਦੀ ਸੀਟਿੰਗ ਹੈਗੀ ਆ ਟੋਟਲ, ਆਪਾਂ 40 ਦੇ ਸਮਥਿੰਗ ਸੀਟਿੰਗ ਜਿਹੜੀ ਆ ਰੱਖੀ ਹੋਈ ਆ। ਬਾਕੀ ਸਾਡੇ ਕੋਲ ਬਰਥਡੇ ਪਾਰਟੀ ਬੁਕਿੰਗ ਹੁੰਦੀ ਆ, ਉੱਦਣ ਆਪਾਂ ਪੂਰਾ ਰੈਸਟੋਰੈਂਟ ਹੀ ਆਪਾਂ ਬੁੱਕ ਕਰ ਦਿੰਦੇ ਆ। ਸਾਡੇ ਕੋਲ ਤਿੰਨ ਤਾਂ ਬਰਥਡੇ ਪਾਰਟੀਆਂ ਹੋ ਗਈਆਂ, ਇੱਕ ਆਪਣਾ ਐਨੀਵਰਸਰੀ ਹੋਈ ਆ ਬੁਕਿੰਗ, ਉਹ ਸਾਡੇ ਇੱਥੇ ਚੱਲ ਚੁੱਕੀ ਸੀ। ਤੁਹਾਨੂੰ ਮੈਂ ਵੀਡੀਓ ਵੀ ਦਿਖਾ ਦਾਂਗਾ ਨੈਕਸਟ ਟਾਈਮ ਜਿਹੜੀ ਹੋਈ ਸੀਗੀ ਜੀ।
ਠੀਕ ਹੈ। ਤੇ ਮੈਨੂੰ ਇਸ ਤੋਂ ਵੀ ਜਿਵੇਂ ਦੱਸਿਆ ਤੁਸੀਂ ਵੀ ਬਰਥਡੇ ਪਾਰਟੀ ਹੁੰਦੀਆਂ ਨੇ, ਮੈਰਿਜ ਐਨੀਵਰਸਰੀ ਪਾਰਟੀ ਹੁੰਦੀਆਂ ਨੇ, ਫਿਰ ਜਦੋਂ ਪਰਿਵਾਰ ਇੱਥੇ ਮੈਰਿਜ ਐਨੀਵਰਸਰੀ ਜਾਂ ਬਰਥਡੇ ਪਾਰਟੀ ਮਨਾਉਂਦਾ, ਉਹ ਫਿਰ ਕਿੰਨਾ ਕੁ ਵਧੀਆ ਲੱਗਦਾ ਨਾ ਉਹਨਾਂ ਨੂੰ? ਇਹ ਨਹੀਂ ਮਹਿਸੂਸ ਹੁੰਦਾ ਵੀ ਅਸੀਂ ਸ਼ਾਇਦ ਡੱਬੇ ਵਿੱਚ ਬੈਠੇ ਹਾਂ, ਕਿਤੇ ਅਸੀਂ ਚੱਲਦੇ ਟ੍ਰੇਨ ਸਫ਼ਰ ਕਰ ਰਹੇ ਹਾਂ, ਇਸ ਤਰ੍ਹਾਂ ਮਹਿਸੂਸ ਹੁੰਦਾ ਉਹਨਾਂ ਨੂੰ?
ਨਹੀਂ ਸਰ, ਇੱਦਾਂ ਦਾ ਤਾਂ ਮਹਿਸੂਸ ਕਈ ਵਾਰ ਜਦੋਂ ਅਸੀਂ ਆਪਾਂ ਕਰਾਂਗੇ ਨਾ, ਤੇ ਟ੍ਰੇਨ ਜਦੋਂ ਕਿਤੇ ਜ਼ਿਆਦਾ ਹੋਏ ਹਿਲ ਜੁਲ ਵੀ ਪੂਰੀ ਕਰਦੀ ਆ, ਸੇਮ ਉੱਦਾਂ ਦਾ ਹੀ ਆਪਣਾ ਮਹਿਸੂਸ ਹੁੰਦਾ ਵਾ। ਪਰ ਕਿਸੇ ਵੇਲੇ ਲਗਜ਼ਰੀ ਰੈਸਟੋਰੈਂਟ ਜਦੋਂ ਬੋਲਦੇ ਆ ਤੇ ਲਗਜ਼ਰੀ ਰੈਸਟੋਰੈਂਟ ਦੀ ਤਰ੍ਹਾਂ ਸੇਮ ਉਹ ਬੋਲਦੇ ਆ ਕਸਟਮਰ ਜੀ।
ਬਿਲਕੁਲ ਜੀ। ਤੇ amritsar ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ, amritsar ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਕੀ ਕਹਿਣਾ?
ਮੈਂ ਤਾਂ amritsar ਵਾਸੀਆਂ ਨੂੰ ਇਹੀ ਅਪੀਲ ਕਰਾਂਗਾ ਕਿ ਤੁਸੀਂ ਇੱਕ ਵਾਰ ਸਾਡਾ ਫੂਡ ਟੇਸਟ ਕਰੋ ਆ ਕੇ। ਬਾਕੀ ਸਾਡੀ ਇਹ ਹੈ ਕਿ ਜੇ ਸਾਡਾ ਫੂਡ ਮਤਲਬ ਬਾਈ ਦਾ ਵੇ ਨਹੀਂ ਟੇਸਟ ਲੱਗਦਾ, ਅਸੀਂ ਉਸੇ ਵੇਲੇ ਮਤਲਬ ਚੇਂਜ ਕਰ ਦਿੰਦੇ। ਜੇ ਕੋਈ ਕੰਪਲੇਂਟ ਹੁੰਦੀ ਹੈ ਤਾਂ ਸਾਡਾ ਇਹ ਰਿਕਾਰਡ ਹੈ, ਸਾਡੀ ਕੰਪਨੀ ਵੱਲੋਂ ਵੀ ਇਹੀ ਰਿਕਾਰਡ ਹੈ ਕਿ ਜੇ ਨਹੀਂ ਟੇਸਟ ਲੱਗਦਾ, ਚੇਂਜ ਕਰਕੇ ਉਸੇ ਵੇਲੇ ਚੇਂਜ ਕਰੋ, ਨਹੀਂ ਤਾਂ ਫਿਰ ਆਪਾਂ ਪੈਸੇ ਵੀ ਵਾਪਸ ਰਿਟਰਨ ਦੇ ਦਿੰਦੇ ਹਾਂ। ਮੇਨ ਚੀਜ਼ ਇਹ ਹੁੰਦੀ ਹੈ ਸਭ ਤੋਂ ਪਹਿਲਾਂ ਕਿ ਆਪਣਾ ਮੈਨੇਜਰ ਲੜਦਾ ਵਾ ਜਾਂ ਆਪਣਾ ਇੰਪਲੋਏ ਲੜਦਾ ਵਾ ਕਿ ਨਹੀਂ, ਪੈਸੇ ਨਹੀਂ ਵਾਪਸ ਹੋਣੇ, ਚੀਜ਼ ਰਿਟਰਨ ਨਹੀਂ ਹੋਣੀ। ਸਾਡਾ ਇਹ ਹੈ ਕਿ ਜੇ ਸਾਡੀ ਚੀਜ਼ ਵੇਸਟ ਹੈ, ਅਸੀਂ ਉਸੇ ਵੇਲੇ ਕਿਚਨ 'ਚ ਲੈ ਕੇ ਉਹਨੂੰ ਫਰੈਸ਼ ਤਿਆਰ ਕਰਕੇ ਦਿੰਦੇ ਹਾਂ।
ਬਿਲਕੁਲ ਜੀ। ਤੇ ਮੈਨੂੰ ਦੱਸੋ, ਖਾਸ ਕਰਕੇ ਰੇਟ ਦੀ ਗੱਲ ਕਰੀਏ, ਰੇਟ ਦਾ ਖਾਸ ਕਰਕੇ ਵੀ ਕਿੰਨਾ ਕੁ ਰੇਟ ਬਾਹਰ ਦੇ ਬਾਜ਼ਾਰਾਂ ਨਾਲੋਂ, ਰੈਸਟੋਰੈਂਟ ਨਾਲੋਂ ਇਸ ਤੁਹਾਡੇ ਰੈਸਟੋਰੈਂਟ ਕਿੰਨਾ ਕੁ ਰੇਟ ਆ, ਕਿ ਲੱਗਦਾ ਕੋਈ ਵਾਜਬ ਜਿਹੜਾ ਪਰਿਵਾਰ ਆ ਜਾਂ ਮਿਡ ਕਲਾਸ ਦੇ ਲੋਕ ਵੀ ਆ ਕੇ ਇੱਥੇ ਖਾਣਾ ਖਾ ਸਕਦੇ ਨੇ, ਕਿਸੇ ਕਿਸਮ ਦਾ ਉਹਨਾਂ ਦੀ ਬੋਝ ਨਹੀਂ ਪਊਗਾ ਉਹਨਾਂ ਜੇਬ ਤੇ?
ਸਾਡੇ ਕੋਲ ਮਿਡ ਨਹੀਂ ਨਹੀਂ, ਬਿਲਕੁਲ ਜੀ ਸਰ, ਇੱਦਾਂ ਦਾ ਕੋਈ ਨਹੀਂ ਹੈਗਾ। ਸਾਡੇ ਕੋਲ ਨੋਰਮਲ ਮੈਨਿਊ ਆ। ਤੁਸੀਂ ਬਾਹਰ ਜਾਓਗੇ ਤਾਂ 50 ਰੁਪੀਸ ਦਾ ਕੁਲਚਾ ਹੈਗਾ, ਸਾਡੇ ਕੋਲ 20 ਰੁਪੀਸ ਐਕਸਟਰਾ, 20 70 ਰੁਪਏ ਦਾ ਕੁਲਚਾ ਸਾਡੇ ਕੋਲ, ਉਹ ਵੀ ਬਟਰ ਲਾ ਕੇ, ਨਾਲ ਤੁਹਾਡੇ ਕੋਲ ਚਨੇ ਦਿੱਤੇ ਜਾਣਗੇ, ਨਾਲ ਆਪਣਾ ਸੌਸ ਦਿੱਤੀ ਜਾਊਗੀ ਸਪੈਸ਼ਲ ਔਰ ਤਿਆਰ ਕਰਾ ਕੇ, ਏਸੀ ਲਗਜ਼ਰੀ ਡਬਲ ਏਸੀ ਲੱਗਾ ਹੋਇਆ ਹੈ। ਇੱਥੇ ਅਸੀਂ 70 ਰੁਪੀਸ ਦਾ ਕੁਲਚਾ ਪੇ ਕਰ ਰਹੇ ਹਾਂ, ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗਾ। ਆਪਣਾ ਜਿਹੜੀ ਥਾਲੀ, ਵੈਜ ਥਾਲੀ ਆ ਸਾਡੀ, ਉਹ 250 ਦੀ ਥਾਲੀ ਆ। ਉਹਦੇ 'ਚ ਤੁਹਾਨੂੰ ਤਿੰਨ ਤਾਂ ਮੇਨ ਕੋਰਸ ਸਬਜ਼ੀਆਂ ਆ ਰਹੀਆਂ ਵਾ, ਇੱਕ ਰਾਈਸ ਆ ਰਿਹਾ, ਨਾਲ ਕਰਡ ਆ ਰਿਹਾ ਵਾ, ਨਾਲ ਦੋ ਲੱਛੇ ਪਰਾਂਠੇ ਆ ਰਹੇ ਆ ਸਰ। ਮਤਲਬ 250 ਦੇ ਵਿੱਚ ਤੁਹਾਨੂੰ ਇੰਨਾ ਕੁਛ ਆ ਰਿਹਾ ਵਾ ਥਾਲੀ ਦੇ ਵਿੱਚ ਹੀ ਸਰ।
ਮਤਲਬ 240 ਕਹਿ ਸਕਦੇ ਆ ਵੀ ਅਸੀਂ ਬਿਲਕੁਲ ਰੱਜ ਸਕਦੇ ਆ, ਬਿਲਕੁਲ ਭਰਪੇਟ ਖਾਣਾ ਖਾ ਸਕਦੇ ਆ।
ਜੀ ਬਿਲਕੁਲ ਸਰ। ਹਾਂਜੀ ਹਾਂਜੀ, ਬਿਲਕੁਲ ਸਰ।
ਠੀਕ ਹੈ ਜੀ। ਤੇ amritsar ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਮੈਂ amritsar ਵਾਸੀਆਂ ਨੂੰ ਇਹੋ ਹੀ ਸੁਨੇਹਾ, ਮਤਲਬ ਸੁਨੇਹਾ ਦੇ ਸਕਦਾ ਵਾਂ ਕਿ ਤੁਸੀਂ ਇੱਕ ਵਾਰ ਪਲੀਜ਼ ਰੈਸਟੋਰੈਂਟ ਦੇ ਵਿੱਚ ਵਿਜ਼ਿਟ ਕਰੋ, ਤੁਸੀਂ ਆ ਕੇ ਫੂਡ ਟੇਸਟ ਕਰੋ ਪਲੀਜ਼।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਵੀ amritsar ਵਾਸੀਆਂ ਨੂੰ ਤੇ ਜਿਹੜੇ punjab ਦੇ ਵੱਖ-ਵੱਖ ਕੋਨਿਆਂ ਵਿੱਚ ਲੋਕ ਵਸੇ ਨੇ, ਜਿਹੜੇ ਸ਼੍ਰੀ amritsar ਸਾਹਿਬ ਵਿੱਚ ਆਉਂਦੇ ਨੇ, ਉਹਨਾਂ ਨੂੰ ਅਪੀਲ ਹੈ ਵੀ ਜਦੋਂ ਤੁਸੀਂ ਸਟੇਸ਼ਨ 'ਤੇ ਉਤਰਦੇ ਹੋ ਭਾਈ, ਇਸ ਜਿਹੜੇ ਕਿ 5 ਸਟਾਰ ਹੋਟਲ ਮੈਂ ਕਹਿ ਸਕਦਾ, ਜਿਹੜਾ ਕਿ ਇੱਕ ਰੇਲਵੇ ਦਾ ਡੱਬਾ ਜਿਹੜਾ ਤਿਆਰ ਕੀਤਾ ਗਿਆ ਵਾ, ਇੱਥੇ ਜ਼ਰੂਰ ਆਓ। ਇੱਥੇ ਤੁਹਾਡਾ ਮਨਪਸੰਦ ਦਾ ਜਿਹੜਾ ਤੁਹਾਨੂੰ ਖਾਣਾ ਮਿਲੂਗਾ ਅਤੇ ਤੁਹਾਨੂੰ ਹਰ ਸਹੂਲਤ ਮਿਲੂਗੀ। ਅਸੀਂ ਦੇਖਦੇ ਵੀ ਅਕਸਰ ਰੇਲਵੇ ਵਿੱਚ ਟੀਟੀ ਜ਼ਰੂਰ ਮਿਲਦੇ ਨੇ, ਇਹ ਸਰਦਾਰ ਜੀ ਤੁਹਾਨੂੰ ਜ਼ਰੂਰ ਇੱਥੇ ਮਿਲਣਗੇ। ਇਹ ਇੱਥੋਂ ਦੇ ਮੈਨੇਜਰ ਨੇ, ਵਰਦੀ ਜ਼ਰੂਰ ਇਹਨਾਂ ਨੇ ਟੀਟੀ ਵਾਲੀ ਪਾਈ ਆ, ਪਰ ਇੱਥੋਂ ਦੇ ਮੈਨੇਜਰ ਨੇ। ਬਹੁਤ ਵਧੀਆ ਸੁਭਾਅ ਵੀਰ ਦਾ, ਪੰਜਾਬੀ ਵੀਰ ਆ ਤੇ ਬੜੇ ਵਧੀਆ ਸੁਭਾਅ ਦੇ ਨਾਲ ਤੇ ਪਿਆਰ ਨਾਲ ਗੱਲ ਕਰਦਾ। ਤੇ ਭਾਈ ਨਾਲ ਵੀ ਗੱਲਬਾਤ ਕਰਦੇ ਆ ਜਿਹੜੇ ਕਿ ਇੱਥੇ ਰੈਸਟੋਰੈਂਟ ਖਾਣਾ ਖਾ ਕੇ ਹਟੇ ਨੇ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਧੀਰ ਸਿੰਘ ਹੈ।
ਮਨਦੀਪ ਸਿੰਘ ਜੀ, ਕਿੱਥੋਂ ਆਏ ਜੇ? ਫੀਲਿੰਗ ਕਿੰਨੀ ਕੁ ਮਹਿਸੂਸ ਹੋਈ ਆ? ਰੈਸਟੋਰੈਂਟ ਦੀ ਫੀਲਿੰਗ ਹੋਈ ਕਿ ਜਾਂ ਲੱਗਦਾ ਵੀ ਜਿਵੇਂ ਕਦੀ ਕਿਸੇ ਏਸੀ ਕੋਚ ਡੱਬੇ 'ਚ ਬੈਠੇ ਸੀ?
ਮੈਂ ਬੇਸਿਕਲੀ ਹੈਗਾ ਜੀ ਮਾਛੀਵਾੜਾ ਸਾਹਿਬ ਤੋਂ। ਇੱਥੇ ਮੈਂ ਜੌਬ ਕਰਦਾ ਅਤੇ ਮੈਨੂੰ ਹੁਣ ਥੋੜ੍ਹਾ ਜਿਹਾ ਵੇਟ ਕਰ ਰਿਹਾ ਸੀਗਾ ਕਿ ਭੁੱਖ ਲੱਗੀ ਹੋਈ ਸੀ, ਫਿਰ ਮੈਨੂੰ ਮੇਰੇ ਫਰੈਂਡ ਨੇ ਦੱਸਿਆ ਕਿ ਇਹ ਇੱਕ ਨਵਾਂ ਕਨਸੈਪਟ ਜਿਹੜਾ ਇੱਥੇ ਇਹਨਾਂ ਨੇ ਸ਼ੁਰੂ ਕੀਤਾ ਹੈ, ਰੇਲਵੇ ਸਟੇਸ਼ਨ ਦੀ ਤਰ੍ਹਾਂ ਹੈਗਾ, ਰੇਲਵੇ ਬਾਕਸ ਦੀ ਤਰ੍ਹਾਂ ਹੈਗਾ ਹੈ, ਜਿੱਦਾਂ ਆਪਾਂ ਨੂੰ ਥਰਡ ਏਸੀ, ਸੈਕਿੰਡ ਏਸੀ ਮਿਲਦਾ ਉਸ ਤਰ੍ਹਾਂ ਦਾ ਸੀਗਾ। ਅਤੇ ਮੈਂ ਫਸਟ ਟਾਈਮ ਹੀ ਆਇਆ ਇੱਥੇ, ਟਰਾਈ ਕੀਤਾ ਆ, ਤਾਂ ਇਹਨਾਂ ਦਾ ਸਾਊਥ ਇੰਡੀਅਨ ਫੂਡ ਜਿਹੜਾ ਮੈਂ ਔਡਰ ਕੀਤਾ ਸੀਗਾ, ਮਸਾਲਾ ਡੋਸਾ, ਬੜਾ ਅੱਛਾ ਹੈਗਾ, ਟੇਸਟੀ ਬਹੁਤ ਵਧੀਆ ਸੀਗਾ ਇਹਨਾਂ ਦਾ। ਮਤਲਬ ਇਸ ਤਰ੍ਹਾਂ ਦਾ ਨਹੀਂ ਸੀ ਫੀਲ ਹੋ ਰਿਹਾ ਕਿ ਤੁਸੀਂ ਕਹੋਗੇ ਕਿ ਮਤਲਬ ਇੱਕ ਸਾਊਥ ਇੰਡੀਅਨ ਸਪੈਸ਼ਲ ਜਿਹੜਾ ਹੁੰਦਾ ਆ, ਉੱਥੇ ਤੁਸੀਂ ਖਾ ਰਹੇ ਹੋ ਜਾਂ ਇੱਥੇ ਖਾ ਰਹੇ ਹੋ, ਬੜਾ ਅੱਛਾ ਸੀਗਾ ਦੋਨੋਂ।
ਇੱਦਾਂ ਨਹੀਂ ਮਹਿਸੂਸ ਹੋ ਰਿਹਾ ਕਿ ਵੀ ਤੁਸੀਂ ਜਿਵੇਂ ਟ੍ਰੇਨ 'ਚ ਸਫ਼ਰ ਕੀਤਾ ਵਾ ਤੇ ਬਿਲਕੁਲ ਅਸੀਂ ਦੇਖਿਆ ਖਿੜਕੀ ਨਾਲ ਬੈਠੇ ਅਸੀਂ ਤੇ ਮਹਿਸੂਸ ਹੋਇਆ ਵੀ amritsar ਸਾਹਿਬ ਬੈਠੇ ਹਾਂ, ਸ਼ਾਇਦ ਚੱਲਦੀ ਟ੍ਰੇਨ ਪਈ ਆ, ਅਗਲੇ ਬੰਨੇ ਜਲੰਧਰ ਸਟੇਸ਼ਨ ਉਤਰ ਜਾਣਾ ਸ਼ਾਇਦ।
ਦੇਖੋ, ਇਸ ਤਰ੍ਹਾਂ ਹੈਗਾ, ਜੇ ਮੈਂ ਜਨਰਲ 'ਚ ਬੈਠਾ ਹੁੰਦਾ ਫਿਰ ਮੈਨੂੰ ਫੀਲ ਹੁੰਦਾ, ਅਗਰ ਤੁਸੀਂ ਸੈਕਿੰਡ ਏਸੀ, ਥਰਡ ਏਸੀ 'ਚ ਬੈਠੋਗੇ ਤਾਂ ਸੇਮ ਹੀ ਹੁੰਦਾ, ਬਾਹਰ ਦੇਖ ਕੇ ਹੀ ਪਤਾ ਚੱਲਦਾ ਕਿ ਰੁਕੀ ਹੋਈ ਹੈ, ਬਟ ਆਲਮੋਸਟ ਸੇਮ ਹੀ ਹੈਗਾ ਉਹਦੇ ਵਰਗਾ ਹੀ।
ਕੀ ਲੱਗਦਾ?
ਸੀਟਾਂ ਉੱਦਾਂ ਦੀਆਂ ਨਹੀਂ ਹੈਗੀਆਂ, ਠੀਕ ਹੈ, ਉਹ ਇਹਨਾਂ ਦਾ ਵਧੀਆ ਐਂਬੀਐਂਸ ਵਧੀਆ ਹੈਗਾ, ਲੁੱਕ ਵੀ ਅੱਛੀ ਹੈਗੀ ਹੈ, ਪਰ ਫੀਲ ਵੀ ਉੱਦਾਂ ਦਾ ਆ ਰਿਹਾ ਕੋਈ।
ਅਸੀਂ ਦੇਖਦੇ ਵੀ ਅਕਸਰ ਜ਼ਿਆਦਾਤਰ ਲੋਕਾਂ ਨੂੰ ਇਹ ਲਾਮਾ ਹੁੰਦਾ ਵੀ ਜਿੱਡੀ ਮਰਜ਼ੀ ਮਹਿੰਗੀ ਟ੍ਰੇਨ ਹੋਵੇ, ਜਿਹੜਾ ਖਾਣਾ ਕਹਿੰਦੇ ਕੋਈ ਵਧੀਆ ਨਹੀਂ ਹੁੰਦਾ ਕਈਆਂ ਦਾ, ਕੋਈ ਇਹ ਬੜਾ ਕਹਿਣਾ ਹੁੰਦਾ ਚੀਜ਼ ਨੂੰ। ਤੁਸੀਂ ਵੀ ਇਸੇ ਬੈਠੇ ਹੋ, ਏਸੀ ਕੋਚ ਡੱਬੇ ਕਹਿ ਸਕਦੇ ਆ, ਪਰ ਰੈਸਟੋਰੈਂਟ 'ਚ ਬੈਠੇ ਹੋ, 5 ਸਟਾਰ ਹੋਟਲ 'ਚ ਬੈਠੇ ਹੋ, ਇੱਥੇ ਖਾਣਾ ਕਿਸ ਤਰ੍ਹਾਂ ਦਾ ਵਾ? ਕੀ ਲੋਕਾਂ ਦਾ ਬਣੂ ਸੁਨੇਹਾ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਇਹ ਕਹਿਣਾ ਚਾਹੂੰਗਾ ਕਿ ਦੇਖੋ, ਰੇਲਵੇ ਦਾ ਖਾਣਾ ਆਲਵੇਜ਼ ਇੰਨਾ ਵਧੀਆ ਨਹੀਂ ਹੁੰਦਾ ਹੈਗਾ, ਕਮੀਆਂ ਹੁੰਦੀਆਂ ਨੇ ਜ਼ਰੂਰ ਉਹਦੇ ਵਿੱਚ, ਕਿਉਂਕਿ ਉਹ ਉਹਨਾਂ ਦਾ ਵੈਂਡਰ ਤੋਂ ਮਾਲ ਆਉਂਦਾ ਜਿੱਦਾਂ ਵੀ ਆਉਂਦਾ ਹੈਗਾ। ਬਟ ਇਹਨਾਂ ਦਾ ਇਹ ਹੈਗਾ ਕਿ ਮੈਂ ਇਸ ਬਾਕਸ ਦੇ ਵਿੱਚ ਬੈਠਾ ਹਾਂ, ਇਸ ਰੇਲਵੇ ਦੇ ਬਾਕਸ ਦੇ ਵਿੱਚ ਬੈਠਾ, ਤਾਂ ਇਹਨਾਂ ਦਾ ਖਾਣਾ ਬਹੁਤ ਅੱਛਾ ਹੈਗਾ। ਇਹ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹਨੂੰ ਕੰਪੇਅਰ ਜੈਨੂਅਨ ਰੇਲਵੇ ਨਾਲ ਨਹੀਂ ਕਰ ਸਕਦੇ, ਉਹਨਾਂ ਨੂੰ ਬੜਾ ਅੱਛਾ ਟੇਸਟ ਹੈਗਾ।
ਸੁਨੇਹਾ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਬਸ ਠੀਕ ਹੈ, ਟਰਾਈ ਕਰੋ, ਆਓ ਇੱਥੇ ਆਓ, ਦੇਖੋ ਇਹਨਾਂ ਦਾ ਐਂਬੀਐਂਸ ਦੇਖੋ, ਬੜਾ ਅੱਛਾ ਹੈਗਾ, ਇੰਜੋਏ ਕਰੋ ਫੂਡ ਨੂੰ, ਇਹੀ ਕਹਿ ਸਕਦੇ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀਰ ਮਾਛੀਵਾੜੇ ਤੋਂ ਆਇਆ ਵਾ ਤੇ ਵੀਰ ਦਾ ਕਹਿਣਾ ਸੀ ਭੁੱਖ ਲੱਗੀ ਸੀ ਵੀਰ ਦਾ ਤੇ ਵੀਰ ਇੱਥੇ ਬੈਠ ਗਿਆ ਵਾ। ਤੇ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਇੱਥੇ ਵੀਰ ਆਏ ਨੇ, ਫੈਮਿਲੀ ਵੀ ਆਈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਵੀਰ ਦੇ ਨਾਲ। ਵੀਰ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵੀਰ ਜੀ ਬੱਬੂ ਆ।
ਠੀਕ ਹੈ, ਕਿੱਥੋਂ ਆਏ ਜੀ?
ਹਾਂ, ਅਸੀਂ ਬੇਸਿਕਲੀ ਹਿਮਾਚਲ ਤੋਂ ਆਏ ਹਾਂ, ਸੋਲਨ ਤੋਂ।
ਠੀਕ ਹੈ।
ਹਾਂਜੀ।
ਤੇ ਮੈਨੂੰ ਦੱਸੋ ਵੀ ਰੇਲਵੇ 'ਚ 5 ਸਟਾਰ ਹੋਟਲ ਕਹੀਏ ਜਾਂ ਰੇਲਵੇ ਕੋਚ ਦਾ ਵਧੀਆ ਡੱਬਾ ਵਾ, ਖਾਣਾ ਖਾਧਾ ਇੱਥੋਂ ਦਾ ਕਿਸ ਤਰ੍ਹਾਂ ਲੱਗਾ ਇੱਥੇ ਆ ਕੇ?
ਬਹੁਤ ਲਜ਼ੀਜ਼ ਖਾਣਾ ਹੈ, ਬਹੁਤ ਅੱਛਾ ਟੇਸਟ ਹੈ। ਸਾਰੇ amritsar ਵਾਸੀਆਂ ਲਈ ਇਹ ਸਰਪ੍ਰਾਈਜ਼ ਹੈ ਕਿ ਤੁਸੀਂ ਰੇਲਵੇ ਕਮ ਇੱਕ ਰੈਸਟੋਰੈਂਟ ਦਾ ਮਜ਼ਾ, ਡਿਊਲ ਫੀਲਿੰਗ ਲੈ ਸਕਦੇ ਹੋ ਇੱਥੇ ਆ ਕੇ, ਅਤੇ ਬਹੁਤ ਅੱਛਾ ਹੈ। ਇੱਕ ਵਾਰ ਜ਼ਰੂਰ ਆਓ, ਟੇਸਟ ਇੱਥੋਂ ਦਾ। ਮੈਂ 7 ਸਟਾਰ ਹੋਟਲਸ, ਬਲਕਿ ਅਸੀਂ ਸਿੰਗਾਪੁਰ ਚੱਲੇ ਹਾਂ, ਫਲਾਈਟ ਹੈ ਸ਼ਾਮ ਦੀ, ਅਤੇ ਸਪੈਸ਼ਲ ਇੱਥੇ ਜਸਟ ਸਟਾਰਟਰ ਲੈਣ ਆਏ ਹਾਂ। ਸਟਾਰਟਰ 7 ਸਟਾਰ ਦੇ ਵੀ ਲਏ ਆ, ਬਾਹਰ ਵੀ ਕਰੇ ਆ, ਬਟ ਇਹਨਾਂ ਦਾ ਟੇਸਟ ਬਹੁਤ ਸੁਪਰ ਡੂਪਰ ਆ।
ਪਰ ਕੀ ਲੱਗਦਾ ਨਹੀਂ ਵੀ ਰੇਲਵੇ ਸਟੇਸ਼ਨ ਦੇ ਬਿਲਕੁਲ ਉੱਥੇ ਕੋਲ ਆ, ਜਦੋਂ ਕਿਤੇ ਸਫ਼ਰ ਕਰਨਾ ਹੋਵੇ, ਮੰਨ ਲਓ ਜੇ ਟ੍ਰੇਨ ਲੇਟ ਹੋ ਜਾਂਦੀ ਆ, ਜੇ 24 ਘੰਟੇ ਖੁੱਲ੍ਹਾ ਵਾ, ਹਰ ਇੱਕ ਸਹੂਲਤ ਮਿਲ ਸਕਦੀ ਇੱਥੇ, ਜਦੋਂ ਮਰਜ਼ੀ ਆਓ, ਕੋਈ ਇੱਥੇ ਭੁੱਖਾ ਨਹੀਂ ਰਹਿ ਸਕਦਾ।
ਬਿਲਕੁਲ ਸਹੀ ਗੱਲ ਹੈ। ਬਾਕੀ ਇਹਨਾਂ ਦੇ ਰੇਟ ਵੀ ਬਹੁਤ ਜ਼ਿਆਦਾ ਨੋਰਮਲ ਰੇਟ ਨੇ, ਕੋਈ ਉੱਦਾਂ ਦਾ ਨਹੀਂ ਗਾ ਕਿ 3 ਸਟਾਰ ਜਾਂ 5 ਸਟਾਰ ਵਾਂਗ ਬਹੁਤ ਜ਼ਿਆਦਾ ਐਕਸਪੈਂਸਿਸ ਹੋਣ। ਐਕਸਪੈਂਸ ਬਿਲਕੁਲ ਨੋਰਮਲ ਨੇ। ਇੱਕ ਮੀਡੀਅਮ ਫੈਮਿਲੀ ਜਾਂ ਮੀਡੀਅਮ ਬੰਦਾ, ਕੋਈ ਵੀ ਨੋਰਮਲ ਪਰਸਨ ਵੀ ਆ ਕੇ ਇੱਥੇ ਖਾਣਾ ਲੈ ਸਕਦਾ ਹੈ। ਜਾਂ ਤੁਸੀਂ ਕੋਈ ਵੀ ਪਨੀਰ ਟਿੱਕਾ ਲਿਆ, ਨੋਰਮਲ ਟਿੱਕਾ ਆਪਾਂ ਰੇਹੜੀ ਤੋਂ ਵੀ ਖਾਂਦੇ ਹਾਂ, 200 ਤੋਂ ਘੱਟ ਨਹੀਂ ਗਾ, ਉਹੀ 200 ਰੇਟ ਇਹਨਾਂ ਦਾ ਆ। ਤੁਹਾਨੂੰ ਏਸੀ 'ਚ ਬਿਠਾ ਰਹੇ ਨੇ, 5 ਸਟਾਰ ਦੀ ਫੀਲਿੰਗ ਦੇ ਰਹੇ ਨੇ, ਸਾਰਾ ਕੁਛ ਬਿਲਕੁਲ ਨੋਰਮਲ ਰੇਟ ਨੇ ਔਰ ਕੁਆਲਿਟੀ ਵਾਈਜ਼ ਬਹੁਤ ਸੁਪਰ ਹੈ, ਹਾਈਜੀਨਿਕ ਹੈ। ਕੋਈ ਮੱਖੀ ਤੁਹਾਨੂੰ ਇੱਕ ਵੀ ਨਹੀਂ ਦਿਖੂਗੀ ਇੱਥੇ। ਨਹੀਂ ਤਾਂ ਈਵਨ ਤੁਸੀਂ ਨੋਰਮਲ ਹੋਟਲ ਜਾਂ ਰੇਹੜੀਆਂ ਜਾਂਦੇ ਹੋ, ਮੱਖੀਆਂ ਹੀ ਉੱਡਦੀਆਂ ਰਹਿੰਦੀਆਂ। ਸਾਰੇ ਅੰਬਰ ਵਾਸੀਆਂ ਲਈ ਇਹ ਸਰਪ੍ਰਾਈਜ਼ ਹੈ, ਆਉਣ ਇੱਕ ਵਾਰੀ। ਈਵਨ ਜਿੰਨੇ ਇਹਨਾਂ ਦੇ ਕੋਲੇ ਕੁਆਲਿਟੀ ਹੈ, ਓਨਾ ਇਹਨਾਂ ਕੋਲੇ ਕਸਟਮਰ ਨਹੀਂ ਦਿਖ ਰਿਹਾ। ਮੇਬੀ ਇਹ ਨਿਊ ਨੇ ਅਤੇ ਹੌਲੀ ਹੌਲੀ ਪਤਾ ਲੱਗੇ amritsar ਵਾਸੀਆਂ ਨੂੰ ਅਤੇ ਆਉਣ ਇੱਥੇ।
ਜੀ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀਰ ਜੀ ਦਾ ਕਹਿਣਾ ਵੀ ਇੱਥੇ ਆ ਕੇ ਖਾਸ ਕਰਕੇ ਇੱਥੋਂ ਖਾਣਾ ਖਾਧਾ ਜਾਵੇ, ਕਿਉਂਕਿ ਇੱਥੇ ਸਪੈਸ਼ਲ ਜਿਹੜਾ ਵਾ ਅੰਮ੍ਰਿਤਸਰੀ ਕੁਲਚਾ ਜਿਹੜਾ ਉਹ ਇੱਥੇ ਮਿਲਦਾ ਵਾ। ਤੇ ਅਸੀਂ ਦੇਖਿਆ, ਤੁਹਾਨੂੰ ਇੱਕ ਵਾਰੀ ਤਸਵੀਰਾਂ ਜ਼ਰੂਰ ਸਾਂਝੀ ਕਰ ਦਾਂਗੇ। ਇਹ ਜਿਹੜੀ ਆ 5 ਸਟਾਰ ਹੋਟਲ ਤੋਂ ਘੱਟ ਨਹੀਂ ਜਿਹੜਾ ਰੇਲਵੇ ਡੱਬੇ ਦਾ ਜਿਹੜਾ ਤਿਆਰ ਕੀਤਾ ਗਿਆ ਵੀਰਾਂ ਵੱਲੋਂ ਤੇ ਸਪੈਸ਼ਲ ਆ। ਤੇ ਇੱਥੋਂ ਦਾ ਖਾਣਾ ਵੀ ਜਿਹੜਾ ਬਹੁਤ ਸਸਤਾ ਤੇ ਵਧੀਆ ਖਾਣਾ ਵਾ। ਜਦੋਂ ਵੀ ਕਿਤੇ amritsar ਸਾਹਿਬ ਆਓ ਤੇ ਇੱਥੇ ਆ ਕੇ ਸਟੇਸ਼ਨ ਦੇ ਉੱਤੇ ਉਤਰੋਗੇ ਜਦੋਂ, ਤੁਹਾਨੂੰ ਇੱਥੇ ਜਿਹੜਾ ਡੱਬਾ 24 ਘੰਟੇ ਮਿਲੇਗਾ ਅਤੇ ਅੰਦਰੋਂ ਏਸੀ ਮੈਂ ਕਹਿ ਸਕਦਾ ਵੀ ਜਿਹੜਾ ਕਿਸੇ 5 ਸਟਾਰ ਹੋਟਲ ਨਾਲੋਂ ਘੱਟ ਨਹੀਂ ਆ। ਤੁਸੀਂ ਤਸਵੀਰਾਂ ਤੁਹਾਨੂੰ ਇਕੱਲੀ ਇਕੱਲੀ ਸਾਂਝੀ ਕਰ ਰਹੇ ਹਾਂ ਤੇ ਅੰਮ੍ਰਿਤਸਰੀ ਕੁਲਚਾ ਵੀਰ ਖਾ ਰਿਹਾ ਤੇ ਵੀਰ ਨੂੰ ਜ਼ਰੂਰ ਗੱਲਬਾਤ ਕਰਾਂਗੇ ਵੀਰ ਦੇ ਨਾਲ, ਕਿਉਂਕਿ ਅੰਮ੍ਰਿਤਸਰੀ ਕੁਲਚਾ ਜਿਹੜਾ ਕਿ amritsar ਲੋਕਾਂ ਦੀ ਪਸੰਦ ਆ, ਅੰਮ੍ਰਿਤਸਰੀ ਕੁਲਚਾ ਜਿਹੜਾ ਪੂਰੇ ਵਰਲਡ 'ਚ ਪਸੰਦ ਆ। ਗੱਲਬਾਤ ਕਰਾਂਗੇ ਵੀਰ ਦੇ ਨਾਲ। ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਮੋਨੂ ਗਿੱਲ ਆ ਜੀ।
ਗਿੱਲ ਸਾਹਿਬ, ਕਿਸ ਤਰ੍ਹਾਂ ਦੇ ਦਿਓ ਕੁਲਚਾ ਖਾ ਰਹੇ ਹੋ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਹੋ ਕਿ ਜਾਂ ਕਿਸੇ ਬਾਹਰ ਦੇ ਸਟੇਟ ਦੇ?
ਨਹੀਂ, ਮੈਂ ਇੱਥੋਂ ਰਣਜੀਤ ਐਵਨਿਊ ਤੋਂ ਹੀ ਹਾਂ ਜੀ।
ਠੀਕ ਹੈ।
ਹਾਂਜੀ।
ਤੇ ਇਹ ਜਿਹੜੇ ਰੇਲਵੇ ਜਿਹੜਾ ਬਣਾਇਆ ਗਿਆ ਏਸੀ ਡੱਬਾ ਜਿਹੜਾ ਕਹਿ ਸਕਦੇ ਆ, ਇਹ 5 ਸਟਾਰ ਹੋਟਲ ਆ, ਇਹ ਤੁਹਾਡੇ ਜ਼ਿਹਨ 'ਚ ਕਿੱਥੋਂ ਆਇਆ, ਕਿੱਥੋਂ ਤੁਹਾਨੂੰ ਪਤਾ ਲੱਗਿਆ ਇਹਦੇ ਬਾਰੇ?
ਇਹ ਸਾਨੂੰ ਇਦਾਂ ਇੱਕ ਦਿਨ ਮੈਂ ਫੋਨ ਚੈੱਕ ਕਰਦਾ ਪਿਆ ਸੀ ਤੇ ਮੈਨੂੰ ਕਿਸੇ ਨੇ ਲਿੰਕ ਪਾਇਆ ਕਿ ਮੋਨੂ, ਤੁਹਾਡੇ ਲਾਗੇ ਰੇਲਵੇ ਰੈਸਟੋਰੈਂਟ ਖੁੱਲ੍ਹਾ ਆ, ਉੱਥੇ ਜਾ ਕੇ ਵਿਜ਼ਿਟ ਕਰਿਓ, ਕਿੱਦਾਂ ਦਾ ਟੇਸਟ ਹੈ ਉਹਨਾਂ ਦਾ। ਤੇ ਮੈਂ ਕਿਹਾ ਜ਼ਰੂਰ, ਜਦੋਂ ਵੀ ਮੇਰਾ ਟਾਈਮ ਲੱਗੇਗਾ ਤਾਂ ਮੈਂ ਜ਼ਰੂਰ ਵਿਜ਼ਿਟ ਕਰਾਂਗਾ। ਅੱਜ ਸਾਡਾ ਸਬੱਬ ਬਣਿਆ, ਸਾਨੂੰ ਪਰਮੇਸ਼ਰ ਨੇ ਸਮਾਂ ਦਿੱਤਾ ਹੈ ਕਿ ਅੱਜ ਵਿਜ਼ਿਟ ਕਰਨ ਦਾ ਮੌਕਾ ਦਿੱਤਾ ਤੇ ਬਹੁਤ ਹੀ ਵਧੀਆ ਲੱਗਾ, ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਕੀਤਾ, ਯਾਨੀ ਕਿ ਫੀਲਿੰਗ ਆ ਰਹੀ ਜਿੱਦਾਂ ਰਿਜ਼ਰਵੇਸ਼ਨ ਆਪਾਂ ਡੱਬਾ ਬੁੱਕ ਕਰਵਾਇਆ। ਹਾਂਜੀ।
ਕੀ ਲੱਗਦਾ ਨਹੀਂ ਵੀ ਮਹਿੰਗੀ ਟਿਕਟ ਲੈਂਦੇ ਅਸੀਂ ਏਸੀ ਡੱਬੇ ਕੋਚ ਦੀ ਫਸਟ ਕਲਾਸ ਦੀ ਤੇ ਬਹੁਤ ਪੈਸੇ ਖਰਚਣੇ ਪੈਂਦੇ ਨੇ, ਕੀ ਲੱਗਦਾ ਇੱਥੇ ਘੱਟ ਪੈਸਿਆਂ 'ਚ ਅਸੀਂ ਵਧੀਆ ਫੀਲਿੰਗ ਲੈ ਸਕਦੇ ਹਾਂ ਇੱਕ ਵਧੀਆ ਕੋਚ ਦੀ?
ਨਹੀਂ, ਬਹੁਤ ਵਧੀਆ ਭਾਜੀ, ਉਹਨਾਂ ਦਾ ਰੇਟ ਵੀ ਬਿਲਕੁਲ ਜੈਨੂਅਲ ਆ ਤੇ ਡੀਲ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੇ, ਬਹੁਤ ਸੋਹਣੇ ਤਰੀਕੇ ਨਾਲ। ਔਰ ਫੂਡ ਇਹਨਾਂ ਦਾ ਜੇ ਗੱਲ ਕਰੀਏ ਫੂਡ ਦੀ ਤਾਂ ਫੂਡ ਤੇ ਸਭ ਤੋਂ ਬੈਸਟ ਆ ਜੀ।
ਠੀਕ ਹੈ।
ਹਾਂਜੀ।
ਅੰਮ੍ਰਿਤਸਰੀ ਕੁਲਚੇ ਦੀ ਗੱਲ ਕੀਤੀ, ਵੀਰ ਨੇ ਕੁਲਚਾ ਮੰਗਾਇਆ ਵਾ, ਤੁਸੀਂ ਟੇਸਟ ਕੀਤਾ, ਕਿਸ ਤਰ੍ਹਾਂ ਕੁਲਚਾ amritsar ਦਾ?
ਬਹੁਤ ਵਧੀਆ, ਬਹੁਤ ਵਧੀਆ ਟੇਸਟ ਲੱਗਾ ਸਾਨੂੰ amritsar ਕੁਲਚੇ ਦਾ। ਹਾਂਜੀ, ਵੀਰ ਨੂੰ ਮੈਂ ਫਸਟ ਟਾਈਮ ਲੈ ਕੇ ਆਇਆ, ਮੈਂ ਤੇ ਪਹਿਲੀ ਵਾਰ ਵਿਜ਼ਿਟ ਕਰ ਚੁੱਕਾ ਇਹਨਾਂ ਦੇ ਰੈਸਟੋਰੈਂਟ।
ਤੁਸੀਂ ਹੁਣ ਗਾਂਹ ਫੈਮਿਲੀ ਲੈ ਕੇ ਆਓਗੇ ਇੱਥੇ ਰੈਸਟੋਰੈਂਟ ਵਿੱਚ?
ਹਾਂਜੀ, ਮੇਰਾ ਬਰਥਡੇ ਆ ਰਿਹਾ, ਮੈਂ ਪਾਰਟੀ ਕਰਾਂਗਾ ਇੱਥੇ ਆਪਣੀ ਫੈਮਿਲੀ ਨੂੰ।
ਚਲੋ, ਤੁਹਾਡਾ ਬਰਥਡੇ ਆ ਰਿਹਾ, ਅਸੀਂ ਤੁਹਾਨੂੰ ਪਹਿਲੋਂ ਵਧਾਈ ਦਿੰਦੇ ਹਾਂ। ਪਰਮਾਤਮਾ ਤੁਹਾਡੀ ਉਮਰ ਲੰਮੀ ਕਰੇ, ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
Thank you ਭਾਜੀ, thank you so ਮੱਚ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਖੁਦਾ ਬਲੈਸ ਕਰੇ। ਮੈਂ ਤਾਂ ਇਹੋ ਕਹਿਣਾ ਚਾਹੁੰਦਾ ਕਿ amritsar ਵਾਲਿਓ ਵਿਜ਼ਿਟ ਜ਼ਰੂਰ ਕਰੋ, ਜੋ ਵੀ ਟੂਰਿਸਟ ਆਉਂਦਾ ਦੂਰੋਂ ਇੱਕ ਵਾਰ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰੋ, ਬਹੁਤ ਸੋਹਣੇ ਤਰੀਕੇ ਨਾਲ ਇਹ ਡੀਲ ਕਰਦੇ ਆ ਭਾਜੀ ਹੁਣੀ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਗਿੱਲ ਸਾਹਿਬ ਦੇ ਨਾਲ। ਤੁਸੀਂ ਦੇਖਿਆ ਵੀ ਵੱਖ-ਵੱਖ ਤਰ੍ਹਾਂ ਦੇ ਇੱਥੇ ਜਿਹੜੇ ਪੈਸੰਜਰ, ਮੈਂ ਕਹਿ ਸਕਦਾ ਜਿਹੜੇ ਲੋਕ ਇੱਥੇ ਆ ਕੇ ਰੈਸਟੋਰੈਂਟ ਵਿੱਚ ਖਾਣਾ ਖਾ ਰਹੇ ਨੇ ਤੇ ਸਭ ਨੇ ਤਾਰੀਫਾਂ ਹੀ ਕੀਤੀਆਂ ਇਹਨਾਂ ਦੀਆਂ ਵੀ ਬਹੁਤ ਸੋਹਣਾ ਰੈਸਟੋਰੈਂਟ ਤਿਆਰ ਕੀਤਾ ਗਿਆ। ਅਤੇ ਇੱਥੇ ਜੇ ਗੱਲ ਕਰੀਏ ਖਾਣੇ ਦੀ, ਖਾਣਾ ਵੀ ਬਹੁਤ ਵਧੀਆ ਤਿਆਰ ਕੀਤਾ ਗਿਆ। ਤੁਹਾਨੂੰ ਇੱਥੇ ਜਿਹੜੀ ਫੀਲਿੰਗ ਆ 5 ਸਟਾਰ ਹੋਟਲ ਨਾਲੋਂ ਘੱਟ ਨਹੀਂ ਆਏਗੀ। ਇਸ ਕਰਕੇ ਸਾਡੇ ਵੀ ਦਰਸ਼ਕਾਂ ਨੂੰ ਅਪੀਲ ਆ, ਜਦੋਂ ਤੁਸੀਂ ਕਿਤੇ amritsar ਸਾਹਿਬ ਆਓ ਤੇ ਰੇਲਵੇ ਸਟੇਸ਼ਨ ਉੱਤੇ ਆ ਕੇ ਜਿਹੜਾ 5 ਸਟਾਰ ਹੋਟਲ ਆ, ਜਿਹੜਾ ਕਿ ਜਿਹੜਾ ਰੇਲਵੇ ਡੱਬਾ ਜਿਹੜਾ ਤਿਆਰ ਕੀਤਾ ਗਿਆ ਵਾ, ਇੱਥੇ ਜ਼ਰੂਰ ਆਓ, ਕਿਉਂਕਿ ਤੁਹਾਨੂੰ ਇੱਥੇ ਪੂਰੀ ਫੀਲਿੰਗ ਮਿਲੇਗੀ। 24 ਘੰਟੇ ਏਸੀ ਚੱਲਦਾ ਇੱਥੇ ਤੇ 5 ਸਟਾਰ ਨਾਲੋਂ ਘੱਟ ਨਹੀਂ ਆ। ਤੇ ਜੇ ਗੱਲ ਕਰੀਏ 24 ਘੰਟੇ ਜਿਹੜਾ ਇਹ ਰੈਸਟੋਰੈਂਟ ਖੁੱਲ੍ਹਾ ਰਹਿੰਦਾ ਵਾ, ਤੁਸੀਂ amritsar ਆ ਕੇ ਤੁਹਾਨੂੰ ਭੁੱਖੇ ਨਹੀਂ ਰਹਿਣਾ ਪਊਗਾ, 24 ਘੰਟੇ ਤੁਹਾਨੂੰ ਹਰ ਇੱਕ ਜਿਹੜੀ ਆ ਖਾਣ ਵਾਲੀ ਡਿਸ਼ ਤੁਹਾਨੂੰ ਮਿਲੇਗੀ। ਤੇ ਸਭ ਤੋਂ ਵੱਡੀ ਜਿਹੜੀ ਗੱਲ ਇੱਥੇ ਇਹ ਆ ਵੀ ਇੱਥੇ ਦੋ ਰਸੋਈਆਂ ਤਿਆਰ ਕੀਤੀਆਂ ਗਈਆਂ ਨੇ, ਇੱਕ ਜਿਹੜੀ ਆ ਵੈਜੀਟੇਰੀਅਨ, ਇੱਕ ਨਾਨ ਵੈਜੀਟੇਰੀਅਨ। ਦੋਵਾਂ ਦੇ ਜਿਹੜੇ ਸ਼ੈਫ ਨੇ ਅਲੱਗ-ਅਲੱਗ ਨੇ, ਇੱਕ ਰਸੋਈ ਬਾਹਰ, ਇੱਕ ਅੰਦਰ ਆ। ਕਿਸੇ ਕਿਸਮ ਦਾ ਤੁਹਾਨੂੰ ਭੁਲੇਖਾ ਨਹੀਂ ਹੋਊਗਾ ਵੀ ਤੁਹਾਨੂੰ ਜਿਹੜੇ ਬਰਤਨ ਨੇ ਇੱਕ ਇਕੱਠੇ ਮਿਲਦੇ ਨੇ ਜਾਂ ਇੱਕੋ ਹੋਣਗੇ। ਇੱਥੇ ਇਹ ਚੀਜ਼ ਦਾ ਬਹੁਤ ਧਿਆਨ ਰੱਖਿਆ ਗਿਆ ਵਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਦੋਂ ਵੀ ਤੁਸੀਂ ਕਿਤੇ amritsar ਸਾਹਿਬ ਆਓ ਤੇ ਇੱਥੇ ਆ ਕੇ amritsar ਦੇ ਸਟੇਸ਼ਨ ਉੱਤੇ, ਜਿਹੜਾ ਕਿ amritsar ਰੇਲਵੇ ਸਟੇਸ਼ਨ ਆ, ਇੱਥੇ ਤੁਹਾਨੂੰ ਇਹ ਜਿਹੜਾ ਡੱਬਾ ਜਿਹੜਾ ਰੇਲਵੇ ਦਾ ਜਿਹੜਾ ਕਹਿ ਸਕਦੇ ਜਿਹੜਾ ਕਿ 5 ਸਟਾਰ ਹੋਟਲ ਜਿਹੜਾ ਤਿਆਰ ਕੀਤਾ ਗਿਆ ਅੰਦਰੋਂ, ਇਹ ਤੁਹਾਨੂੰ ਖੂਬਸੂਰਤ ਜਿਹੜੀ ਹੈ ਤੁਹਾਨੂੰ ਦਿੱਖ ਤਿਆਰ ਕਰੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, amritsar।